ਇਹਨੂੰ ਸਾਡੇ ਲਵੇ ਆਉਣਾ ਪੈਂਦਾ ਸੀ ਜਦੋਂ ਟੁੱਟ ਜਾਂਦੀ ਸੀਗੀ।
ਅੱਛਾ ਜੀ।
ਹਰ ਇੱਕ ਮਸ਼ੀਨ ਦੇ ਵਿੱਚ ਇਹ ਬੈਲਟ ਪੈ ਰਹੀ ਹੈਗੀ, ਪਰ ਆਪਾਂ ਨੇ ਇਹ ਬੈਲਟ ਖਤਮ ਕਰਤੀ।
ਜੀ। ਇਹਦੀ ਜਗ੍ਹਾ ਕੀ ਲਾਈ ਹੁਣ?
ਇਹ ਮੇਨ ਆਮ ਬੈਲਟਾਂ ਹੋ ਗਈਆਂ ਜੀ, ਸਿੰਗਲ ਜਿੱਥੋਂ ਮਰਜ਼ੀ ਲੈ ਕੇ ਪਾ ਲੇ ਬੰਦਾ।
ਜਿਹੜੇ ਨਾਰਮਲ ਅੱਗੇ। ਠੀਕ।
ਦਿੱਤੀਆਂ ਹੋਈਆਂ ਨੇ ਉਦੋਂ ਪਿਛਲੇ ਸੀਜ਼ਨ ਵੀ ਜਿਹੜੇ ਦਿੱਤੀਆਂ ਹੋਈਆਂ, ਉਹਨਾਂ ਨੂੰ ਵੀ ਆਪਾਂ ਸਰਵਿਸ ਦੇਈ ਜਾਂਦੇ ਹੈਗੇ, ਵੀ ਸਰਵਿਸ ਦੀ ਕੋਈ ਦਿੱਕਤ ਨਹੀਂ।
ਅੱਛਾ। ਨਹੀਂ, ਇਹ ਸਰਵਿਸ ਵਾਲੀ ਗੱਲ ਤਾਂ ਬਾਈ ਹੈ ਨਾ, ਮੈਂ ਤਾਂ ਚਲੋ ਵੀਡੀਓ ਦੇ ਵਿੱਚ ਤਾਂ ਮੈਂ ਕਹੂੰਗਾ, ਅਗਲਾ ਕਹੂਗਾ ਉਹ ਆ ਵੀ ਆਪਣੇ ਕੋਲੇ ਬਾਈ ਰਾਤ ਨੂੰ ਬਾਰਾਂ ਵਜੇ ਵੀ ਸੱਦਿਆ ਨਾ ਅਸੀਂ, ਇਹ ਮਸ਼ੀਨ ਦੇ ਵਿੱਚ ਦਿੱਕਤ ਆਈ ਆ ਤਾਂ ਸਾਡੇ ਕੋਲੇ ਬਾਰਾਂ ਵਜੇ ਪਹੁੰਚੇ। ਇਹ ਅੱਜ ਜਿਹੜੀ ਉਹ ਮਸ਼ੀਨ ਖੜੀ ਆ ਤਾਂ ਆਹ ਮਸ਼ੀਨ ਖੜੀ ਆ ਹਨਾ, ਇਹਦੀ ਮਿਹਨਤ ਸਦਕਾ ਖੜੀ ਹੈ। ਇੱਧਰ ਕਰਨਾਟਕਾ, ਐਮਪੀ, ਯੂਪੀ ਦੇ ਵਿੱਚ ਉਹ ਕਿੰਨੇ ਹਾਰਸ ਪਾਵਰ ਟਰੈਕਟਰ ਤੇ ਲਾ ਦਿੰਦੇ ਆ ਫਿਰ?
ਉਧਰ ਤਾਂ ਆਪਾਂ ਛੇ ਸੌ ਪੰਜ ਤੇ ਅਰਜਨ ਨੋਵੋ ਤੇ ਤਿੰਨ ਖੁੱਡਾਂ ਵਾਲੀ ਚਲਾਈ ਜਾਂਦੇ ਜੀ।
ਉੱਥੇ ਵੀ ਆਪਣੇ ਮਸ਼ੀਨ ਨਾਲ ਫਰਕ ਆ, ਛੋਟੀ ਚੱਲਦੀ ਆ ਉੱਥੇ?
ਨਾ ਮਸ਼ੀਨ, ਹਾਂ ਉਧਰ ਛੇ ਫੁੱਟੀ ਮਸ਼ੀਨ ਚੱਲਦੀ ਹੈ ਜੀ। ਇਹ ਤੋਂ ਇਹ ਮਤਲਬ ਚਾਰ ਰੋ ਵਾਲੀ ਆ, ਉਹ ਤਿੰਨ ਰੋ ਵਾਲੀ ਚੱਲਦੀ ਹੈ ਉਧਰ।
ਅੱਛਾ, ਉਧਰ ਛੇ। ਅੱਛਾ, ਮੰਨ ਲਓ ਆਪਣੇ ਇਹ ਚਾਰ ਰੋਲ, ਚਾਰ ਦੋ ਬੈੱਡ ਕਲੀਅਰ ਕਰਦੀ ਆ, ਉਹ ਡੇਢ ਕਰਦੀ ਆ ਉਹਨਾਂ ਦੇ ਇਹ ਵੀਰ ਦਾ।
ਦੋ, ਹਾਂ ਉਹ ਡੇਢ ਕਰਦੀ ਹੈ ਜੀ। ਹਾਂ ਆਪਣੇ ਟਰੈਕਟਰ ਵੱਡੇ ਨੇ ਸ਼ੁਰੂ ਤੋਂ, ਉਧਰ ਦਾ ਟਰੈਕਟਰ ਹੀ ਪਹਿਲਾਂ ਪੈਂਤੀ ਚਾਲੀ ਹਾਰਸ ਪਾਵਰ ਇੱਥੇ ਤੱਕ ਸੀਗੇ। ਛੇ ਸੌ ਪੰਜ ਵੀ ਉਹ ਐਂ ਕਹਿੰਦੇ ਨੇ ਵੀ ਬਹੁਤ ਵੱਡਾ ਟਰੈਕਟਰ ਹੈਗਾ।
ਅੱਛਾ ਜੀ, ਫਿਰ ਘੱਟ ਵਾਲੀ ਤੇ ਲਾਇਆ ਹੋਣਾ ਕਿਸੇ ਤੇ।
ਕੱਟ ਵਾਲੀ ਤੇ ਪੰਜਾਹ ਹਾਰਸ ਪਾਵਰ ਤੇ ਬਹੁਤ ਤੇ ਲਾਇਆ ਆਪਾਂ ਨੇ, ਛੇ ਸੌ ਪੰਜ ਛੋਟੇ 'ਚ ਹੀ ਆ ਗਿਆ ਤਕਰੀਬਨ,
ਦੋ ਸੌ ਮਸ਼ੀਨ ਆ ਆਪਣੀ ਉਧਰ ਚੱਲ ਗਈ।
ਉਧਰ ਚੱਲ ਗਈ। ਹਾਂ ਆਪ 'ਚ ਇਹ ਨਾ ਰੰਗ ਦਿੰਨੇ ਆਪਾਂ।
ਚਲੋ ਅੱਛਾ, ਪੰਜਾਬ ਦੇ ਵਿੱਚ ਆਪਾਂ ਆਹ ਰੰਗ ਦਿੰਨੇ ਆ।
ਹਾਂਜੀ ਹਾਂ
ਪੰਜਾਬ ਦੇ ਵਿੱਚ ਬਾਈ ਦਾ ਆਹ ਮਾਰਕ ਆ, ਸਟicker ਭਾਵੇਂ ਉੱਤੇ ਹੋਵੇ ਨਾ ਹੋਵੇ, ਸੰਤਰੀ।
ਹਾਂ
ਇਹ ਪੀਲੇ ਵਾਲੀ ਕਿੱਥੇ ਦੀ ਆ?
ਇਹ ਇਹ ਮਹਾਰਾਸ਼ਟਰ ਜਾਊਗੀ ਜੀ।
ਅੱਛਾ, ਇਹ ਪੀਲੇ ਰੰਗ ਵਾਲੀ ਮਹਾਰਾਸ਼ਟਰ ਜਾਂਦੀ ਆ, ਖੱਟੇ ਜਿਹੇ ਰੰਗ ਵਾਲੀ ਮੰਨ ਲਓ ਇਹ ਮਹਾਰਾਸ਼ਟਰ ਜਾਊਗੀ।
ਹਾਂਜੀ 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 ਹਾਂ
ਇਹ ਜਿਹੜੀ ਹਰੇ ਵਾਲੀ ਆ,
ਇਹ ਮਹਾਰਾਸ਼ਟਰ ਜਾਂਦੀ ਆ, ਪੀਲੀ ਵੀ ਹਰ- ਮਹਾਰਾਸ਼ਟਰ ਜਾਂਦੀ ਹੈ ਜੀ।
ਇਹਨਾਂ ਦਾ ਕੀ ਚੱਕਰ ਆ ਬਾਈ ਇਹਦੇ ਮਹਾਰਾਸ਼ਟਰ? ਸਤਿ ਸ੍ਰੀ ਅਕਾਲ ਬਾਈ ਜੀ ਸਾਰਿਆਂ ਨੂੰ, welcome ਆ ਜੀ ਆਪਣੀ ਇੱਕ ਹੋਰ ਨਵੀਂ ਵੀਡੀਓ 'ਚ। ਲਓ ਜੀ ਬਾਈ, ਅੱਜ ਪਹੁੰਚੇ ਹੋਏ ਆ ਆਪਾਂ ਸੰਗਰੂਰ ਏਰੀਏ ਦੇ ਵਿੱਚ ਹੈ ਨਾ, ਬਾਈ ਕਮਲ ਐਗਰੋ ਇੰਡਸਟਰੀ ਦੇ ਵਿੱਚ। ਇਹਦੇ ਤੁਸੀਂ ਦੇਖਿਆ ਹੀ ਆ ਨਾ, ਆਪਾਂ ਮਸ਼ੀਨ ਖੁਦ ਵੀ ਚਲਾਈ ਆ। ਬਾਕੀ ਅੱਜ ਕੱਲ੍ਹ ਤੁਹਾਨੂੰ ਪਤਾ ਹੀ ਆ ਨਾ, ਪੰਜਾਬ ਦੇ ਵਿੱਚ ਜਿਵੇਂ ਮੱਕੀ ਦਾ ਸਾਈਲੇਜ ਆ ਜਿਹੜਾ, ਅਚਾਰ ਕਹਿ ਦਈਏ ਜਾਂ ਆਪਾਂ ਪੰਜਾਬੀ ਦੇ ਵਿੱਚ ਹੈ ਨਾ, ਵੀ ਉਹਦੀ ਡਿਮਾਂਡ ਆ ਜਿਹੜੀ ਬਹੁਤ ਵੱਧਦੀ ਜਾਂਦੀ ਆ। ਵੀ ਜਿਹੜੀ ਖੇਤਾਂ ਦੇ ਵਿੱਚ ਫਸਲ ਆ ਨਾ ਮੱਕੀ ਦੀ, ਹਰੇਕ ਜ਼ਿਮੀਂਦਾਰ ਭਰਾ ਦਾ ਮੰਨ ਲਓ ਇਹ ਆ ਵੀ ਮੱਕੀ ਲਾ ਲਵਾਂ, ਅਚਾਰ ਪਾ ਲਵਾਂ ਹਨਾ, ਮੱਕੀ ਲਾ ਕੇ ਆਪਦੇ ਘਰੇ ਇੱਕ ਕਿੱਲਾ ਦੋ ਕਿੱਲੇ ਲਾ ਕੇ ਅਚਾਰ ਦਾ ਜਿਹੜਾ ਪ੍ਰੋਜੈਕਟ ਆ ਨਾ ਪਾ ਲਈਏ ਆਪਦੇ ਘਰ ਦੇ ਪਸ਼ੂਆਂ ਵਾਸਤੇ। ਪਰ ਜ਼ਿਮੀਂਦਾਰ ਭਰਾ ਉਹਦੇ ਵਿੱਚ ਆ ਨਾ ਕਾਮਯਾਬ ਹੋ ਜਾਂਦਾ। ਫਸਲ ਮੰਨ ਲਓ ਲਾ ਲਈ, ਕਿੱਲੇ ਦੋ ਕਿੱਲੇ ਲਾਉਣ ਤੋਂ ਬਾਅਦ ਜਿਹੜੀ ਮਸ਼ੀਨਰੀ ਆ ਵੀ ਅਚਾਰ ਪਾਉਣਾ ਕਿੱਥੇ ਆ, ਉਹਦੀ ਪੰਜਾਬ ਦੇ ਵਿੱਚ ਆ ਨਾ ਬਹੁਤ ਜ਼ਿਆਦਾ ਸਮੱਸਿਆ ਹੈ। ਉਹ ਸਮੱਸਿਆ ਹੈ ਜਿਹੜੀ ਬਾਈ ਕਮਲ ਆਪਣਾ ਨਾ ਕਲੌਂਦੀ ਵਾਲਾ ਵੀਰ, ਇਹਨੇ ਜ਼ਿਮੀਂਦਾਰ ਭਰਾਵਾਂ ਦਾ ਸਾਰਾ ਹਨਾ ਮਸਲਾ ਜਿਹੜਾ ਹੱਲ ਕਰਤਾ। ਹੱਲ ਕਰਨ ਤੋਂ ਬਾਅਦ ਇਕੱਲਾ ਹੀ ਨਹੀਂ ਹੈਗਾ ਵੀ ਅਚਾਰ ਪਾਉਣ ਦਾ ਹੀ ਮਸਲਾ ਹੱਲ ਕਰਿਆ ਨਾ, ਵੀ ਮੰਨ ਲਓ ਟੋਕਾ ਕਰਕੇ ਵੀ ਖੱਡਿਆਂ ਦੇ ਵਿੱਚ ਨੱਪਤਾ, ਉਹ ਨਹੀਂ, ਨਾਲ ਹੁਣ ਤੁਹਾਨੂੰ ਖੱਡਿਆਂ ਦੇ ਵਿੱਚ ਨੱਪਣ ਦੀ ਵੀ ਲੋੜ ਨਹੀਂ ਹੈ ਨਾ। ਨਾਲ ਦੀ ਨਾਲ ਤੁਸੀਂ ਜਿਹੜੀ ਪੰਡ ਆ ਨਾ ਅਚਾਰ ਦੀ, ਪੰਜਾਹ ਕਿੱਲੋ ਦੀ, ਕੁਆਂਟਲ ਦੀ, ਡੇਢ ਕੁਆਂਟਲ ਦੀ, ਜਿੰਨੀ ਮਰਜ਼ੀ ਕੁਆਂਟੀਟੀ ਦੀ ਪੰਡ ਬਣਾ ਕੇ ਹੈ ਨਾ, ਮੀਂਹ ਕਣੀ ਦੇ ਵਿੱਚ ਤੁਹਾਨੂੰ ਬਿਲਕੁਲ ਸਾਂਭਣ ਦੀ ਲੋੜ ਨਹੀਂ ਹੁਣ। ਜਿੱਥੇ ਮਰਜ਼ੀ ਤੁਸੀਂ ਹੈ ਨਾ ਅਚਾਰ ਦੀ ਪੰਡ ਰੱਖ ਕੇ ਆਪਣਾ, ਮੀਂਹ ਪਵੇ, ਕੁਛ ਹੋਵੇ, ਹਨੇਰੀ ਚੱਲੇ, ਝੱਖੜ ਚੱਲੇ, ਵੀ ਤੁਹਾਨੂੰ ਬਿਲਕੁਲ ਅਚਾਰ ਸਾਂਭਣ ਦੀ ਲੋੜ ਨਹੀਂ ਹੁਣ। ਆਜੋ, ਬਾਕੀ ਤੁਹਾਨੂੰ ਪਤਾ ਹੀ ਆ ਨਾ ਅੱਗੇ ਵੀ ਜਿਹੜੇ ਅਚਾਰ ਦਾ ਸਾਈਲੇਜ ਟੋਕਾ ਕਰਦੀ ਆ ਮਸ਼ੀਨ, ਉਹ ਵੀ ਬਾਈ ਆਪ ਤਿਆਰ ਕਰਦਾ। ਉਹਦੇ ਬਾਅਦ ਆ ਗਈ ਜਿਹੜੀ ਰੋਲ ਪੈਕ ਕਰਦੀ ਆ, ਉਹ ਵੀ ਹੈ ਨਾ ਇਹਦੀ ਆਪ ਦੀ ਹੋਊਗੀ। ਬਾਕੀ ਦਿਖਾਉਂਦੇ ਆ, ਚਲੋ ਤੁਹਾਨੂੰ ਮਸ਼ੀਨਾਂ ਦਾ ਕਰਦੇ ਆ ਰਿਵਿਊ ਕਰਦੇ ਆ ਹੈਪੀ ਬਾਈ ਨਾਲ ਗੱਲਬਾਤ।
ਇਹ ਜਿਹੜੀਆਂ ਮਸ਼ੀਨਾਂ ਹਨਾ, ਅੱਗੇ ਕੀ ਹੁੰਦਾ ਦਾ ਕਮਲ ਬਾਈ ਦੀ ਇੰਡਸਟਰੀ ਦੇ ਵਿੱਚ ਹਨਾ, ਜਿਹੜੀ ਮੰਨ ਲਓ ਇੱਕ ਅਚਾਰ ਵਾਲੀ ਮਸ਼ੀਨ ਬਣਦੀ ਹੁੰਦੀ ਸੀ ਇਕੱਲੀ, ਜਿਹੜੀ ਆਹ ਮਸ਼ੀਨ ਆ ਹਨਾ ਅਚਾਰ ਵਾਲੀ, ਇਹਦੇ ਨਾਲ ਦਾ ਮਾਡਲ ਉਹ ਅੱਗੇ ਵੀ ਖੜਾ ਟਰੈਕਟਰ ਦੇ ਮਗਰ ਪਾਇਆ। ਪਰ ਅੱਗੇ ਕੀ ਹੁੰਦਾ ਤਾਂ ਆਪਾਂ ਨੂੰ ਨਾ ਵੀ ਅਚਾਰ ਵੱਢ ਲਿਆ, ਟੋਕਾ ਕਰ ਲਿਆ, ਚਲੋ ਕਿਸੇ ਵੀ ਤਰੀਕੇ ਨਾ ਵੀ ਕੰਮ ਦਾ ਹੁੰਦਾ ਹੀ ਆਉਂਦਾ ਵੀ। ਚਲੋ ਅੱਜ ਦਾ ਸਿਸਟਮ ਆ ਜਿਹੜਾ ਨਾ ਬਈ ਬਹੁਤ ਫਾਸਟ ਹੋ ਗਿਆ ਸਾਈਲੇਜ ਦੇ ਮਾਮਲੇ ਦੇ ਵਿੱਚ ਵੀ। ਅੱਗੇ ਕੀ ਹੁੰਦਾ ਤਾਂ ਆਪਾਂ ਨੂੰ ਹਨਾ ਖੱਡੇ ਪੱਟਣੇ ਪੈਂਦੇ ਤੇ ਪਹਿਲਾਂ ਖੱਡਿਆਂ ਦੇ ਵਿੱਚ ਅਚਾਰ ਪਾ ਕੇ ਫਿਰ ਉੱਪਰ ਤੇ ਢੱਕਣਾ ਪੈਂਦਾ, ਤਾਂ ਮੀਂਹ ਕਣੀ ਦੇ ਵਿੱਚ ਜਿਹੜਾ ਹਨਾ ਕਿਸੇ ਦਾ ਹੀ ਕਾਮਯਾਬ ਹੁੰਦਾ ਤਾਂ ਪ੍ਰੋਸੈਸ, ਕਿਸੇ ਦਾ ਪਾਣੀ ਪੈ ਗਿਆ, ਕਿਸੇ ਦੇ ਹਵਾ ਲੱਗ ਗਈ ਜਾਂ ਤੋ ਨਹੀਂ ਹੋਇਆ ਹਨਾ, ਵੀ ਦੱਬ ਨਹੀਂ ਹੋਇਆ ਚੰਗੀ ਤਰ੍ਹਾਂ, ਉਹ ਵੀ ਦੱਬਣਾ ਪੈਂਦਾ ਪੂਰਾ ਨਾ ਅਚਾਰ। ਉਹ ਤੁਹਾਡੀ ਜਿਹੜੀ ਸਮੱਸਿਆ ਹੱਲ ਆ ਹਨਾ ਬਾਈ ਨੇ ਬਿਲਕੁਲ ਹੀ ਆਪਣਾ ਮੰਨ ਲਓ ਖਤਮ ਕਰਤੀ ਟੈਨਸ਼ਨ। ਆ ਆ ਗਈ ਮਸ਼ੀਨ, ਸਿਰਫ ਇੱਕ ਬੰਦੇ ਨਾਲ ਹੈ ਨਾ ਜਿਹੜਾ ਰੋਲ ਆ ਵੀ ਮੰਨ ਲਓ ਮਸ਼ੀਨ ਬਿਜਲੀ ਦੇ ਇਹ ਸਿਸਟਮ ਮੋਟਰ ਤੇ ਮਸ਼ੀਨ ਆ, ਨਾਲ ਦੀ ਨਾਲ ਹਨਾ ਜਿਵੇਂ ਇਹਦੇ ਵਿੱਚ ਅਚਾਰ ਆਪਾਂ ਪਾਈ ਜਾਣਾ, ਇਹਨੇ ਪੰਡਾਂ ਬੰਨ੍ਹ ਕੇ ਆਪਾਂ ਨੂੰ ਦੇਈ ਜਾਣੀ ਆ। ਬਾਕੀ ਮਸ਼ੀਨ ਆ ਨਾ ਤੁਹਾਨੂੰ ਦਿਖਾ ਦਿੰਦਾ ਵੀ ਸਾਰਾ ਸਿਸਟਮ ਕੰਪਿਊਟਰ ਹੀ ਕਰਤਾ, ਲੇਬਰ ਦਾ ਤਾਂ ਬਿਲਕੁਲ ਲਫੜਾ ਹੀ ਖਤਮ ਕਰਤਾ ਇਹਦੇ ਵਿੱਚ। ਬਾਕੀ ਆਪਾਂ ਕਰਦੇ ਹਾਂ ਗੱਲਬਾਤ ਕਮਲ ਵੀਰੇ ਨਾਲ, ਹੈਪੀ ਨਾਲ ਵੀ ਹਨਾ, ਵੀ ਇਹਦੇ ਵਿੱਚ ਕੀ ਆ ਜਿਹੜਾ ਸਿਸਟਮ ਆ, ਕੀ ਕੀ ਬੈਨੀਫਿਟ ਹੋਊਗਾ, ਕਾਹਦੀ ਕਾਹਦੀ ਇਹ ਪੰਡ ਬਣਾਊਗੀ, ਕਿੰਨੇ ਕਿਲੋ ਤੱਕ ਬਣਾਊਗੀ, ਸਾਰੀ A to Z ਜਾਣਕਾਰੀ ਲਵਾਂਗੇ। ਕਰਦੇ ਹਾਂ ਗੱਲਬਾਤ ਭਰਾ ਨਾਲ। ਬਸ ਬਾਈ ਸਾਡਾ ਕਮਲ, ਸਤਿ ਸ੍ਰੀ ਅਕਾਲ ਬਾਈ, ਹੋਰ ਠੀਕ ਹੋ?
ਸਤਿ ਸ਼੍ਰੀ ਅਕਾਲ ਬਾਈ ਜੀ। ਅਸੀਂ ਬਹੁਤ ਵਧੀਆ ਜੀ।
ਪਹਿਲਾਂ ਤਾਂ ਬਾਈ ਨੂੰ ਵਧਾਈਆਂ ਬਹੁਤ ਬਹੁਤ ਬਾਈ, ਤੁਹਾਨੂੰ ਮੁਬਾਰਕਾਂ ਵੀ ਜਿਹੜਾ ਤੁਸੀਂ ਜ਼ਿਮੀਂਦਾਰ ਭਰਾਵਾਂ ਵਾਸਤੇ ਖੱਡੇ ਖੁੱਡਿਆਂ ਵਾਲਾ ਕੰਮ ਖਤਮ ਕਰਤਾ।
ਹਾਂਜੀ ਹਾਂਜੀ, ਖਤਮ ਕਰਤਾ ਜੀ। ਹਾਂ ਬਿਲਕੁਲ ਜੀ।
ਇਹ ਅੱਗੇ ਕੀ ਹੁੰਦਾ ਤਾ ਬਾਈ ਕੋਲੇ ਆਈਦਾ ਤਾਂ ਹਨਾ, ਇੱਕ ਮਸ਼ੀਨ ਆ ਜਿਹੜੀ ਟਰੈਕਟਰ ਦੇ ਪਿੱਛੇ ਹੈ ਨਾ ਸਾਈਲੇਜ ਦਾ ਮੰਨ ਲਓ ਟੋਕਾ ਕਰਦੀ ਆ, ਉਹ ਦਿਖਾ ਕੇ ਮੁੜ ਜੀਦਾ ਤਾਂ। ਪਰ ਅੱਜ ਤਾਂ ਵੀਰੇ ਤਿੰਨ ਮਾਡਲ ਲਾਤੇ ਇਹਨਾਂ ਦੇ ਵਿੱਚ, ਫਰਕ ਆ ਕੋਈ ਤਿੰਨਾਂ ਦੇ ਵਿੱਚ ਅਲੱਗ ਅਲੱਗ ਆ ਕਿ ਇੱਕ ਸੇਮ ਹੀ ਆ ਦੋ ਮਸ਼ੀਨਾਂ ਸਿਰੇ ਵਾਲੀਆਂ
ਇਹ ਆਪਣੇ ਲਵੇ ਤਿੰਨ ਤਰ੍ਹਾਂ ਦੀਆਂ ਮਸ਼ੀਨਾਂ ਨੇ ਜੀ ਇਹਦੇ ਵਿੱਚ।
ਇਹਦੇ ਵਿੱਚ ਵੀ? ਅੱਛਾ, ਉਹ ਕਿੱਦਾਂ ਤਿੰਨ ਤਰ੍ਹਾਂ ਦੀਆਂ ਜੀ?
ਇਹ ਹੈਗੀ ਆ ਇੱਕ ਕੁਇੰਟਲ ਗੱਠ ਵਾਲੀ, ਸੌ ਕੇਜੀ ਵਾਲੀ।
ਅੱਛਾ, ਮੰਨ ਲਓ ਪੰਡਾਂ ਅਲੱਗ-ਅਲੱਗ ਵੀ ਇੱਕ ਇੱਕ ਸੌ ਕੇਜੀ ਦੀ ਮਸ਼ੀਨ ਆ, ਇੱਕ ਪੰਜਾਹ ਕੇਜੀ ਦੀ।
ਹਾਂ, ਜਿਹੜੀ ਉਹ ਦੂਸਰੀ ਆ ਉਹ ਹੈਗੀ ਆ ਸੱਠ ਕੇਜੀ ਦੀ, ਜਿਹੜੀ ਉਹ ਨਾਲ ਖੜੀ ਆ ਇਹਦੇ, ਘੱਟ ਬਣਾਉਣੀ ਆ।
ਅੱਛਾ, ਮੰਨ ਲਓ ਜਿਵੇਂ ਕਿਸੇ ਨੇ ਘੱਟ ਬਣਾਉਣੀ ਹੈ।
ਇੱਕ ਇਹਦੇ ਵਿੱਚ ਹੀ ਹੈਗੀ ਚਾਰ ਸੌ ਕੇਜੀ ਦੀ।
ਠੀਕ ਹੈ ਜੀ, ਠੀਕ ਹੈ ਜੀ।
ਹਾਂ,
ਇਹ ਮਸ਼ੀਨ ਦੀ ਆਪਾਂ ਗੱਲ ਕਰਾਂਗੇ ਹਨਾ ਜਿਹੜੀ ਵੀਰ ਨੇ ਬਣਾਈ ਆ। ਇਹਦੇ ਵਿੱਚ ਪਹਿਲਾਂ ਤਾਂ ਸਾਰਿਆਂ ਨਾਲੋਂ ਗੱਲ ਵਜੇ ਸੌਖੀ ਬਹੁਤ ਲੱਗੀ ਵੀ ਬਾਈ ਨੇ ਲੇਬਰ ਦਾ ਤਾਂ ਫੰਡਾ ਹੀ ਖਤਮ ਕਰਤਾ ਬਿਲਕੁਲ। ਵੀਰੇ ਜਮੀ ਲੇਬਰ ਖਤਮ ਕਰਤੀ।
ਜਮੀ ਲੇਬਰ ਇੱਕ ਬੰਦਾ ਆਪਰੇਟ ਕਰ ਸਕਦਾ ਜੀ ਇਹਨੂੰ, ਸਿੰਗਲ ਬੰਦਾ।
ਅੱਛਾ, ਮੰਨ ਲਓ ਸਿੰਗਲ ਬੰਦਾ ਬਸ ਜਿਹਨੇ ਚਾਰ ਪਾਉਣਾ ਹੈ,
ਹਾਂ, ਫੁੱਲ ਫੁੱਲ ਆਟੋਮੈਟਿਕ ਹੈ ਜੀ ਇਹ, ਸਿਸਟਮ ਲੱਗਿਆ ਹੋਇਆ ਸਾਰਾ ਇਹਦੇ ਵਿੱਚ।
ਮਤਲਬ ਕੰਪਿਊਟਰ ਸਿਸਟਮ ਕਰਤਾ, ਬਾਹਰਲਾ ਹੀ ਸਿਸਟਮ ਕਰਤਾ।
ਪ੍ਰੋ ਹਾਂ, ਇਹਦੇ ਵਿੱਚ ਪ੍ਰੋਗਰਾਮ ਬਣਿਆ ਹੋਇਆ, ਆਪੇ ਉਹਨੇ ਮਾਲ ਪੈਣਾ, ਮਾਲ ਜਦੋਂ ਪੂਰਾ ਹੋ ਗਿਆ ਇਹਦਾ ਸੌ ਕੇ ਜੀ ਪੂਰਾ ਹੋ ਗਿਆ,
ਨਹੀਂ ਮੰਨ ਲਓ ਆਪਾਂ ਸ਼ੁਰੂ ਜੇ ਤੇ ਕਰੀਏ ਕੰਮ, ਸ਼ੁਰੂ ਜੇ ਤੇ ਮੰਨ ਲਓ ਸਟਾਰਟਿੰਗ ਜਿਵੇਂ ਇੱਥੇ ਤੇ ਮੰਨ ਲਓ ਹੁਣ ਇੱਥੋਂ ਟੋਕਾ ਪੈ ਗਿਆ,
ਸਟਾਰਟਿੰਗ ਇੱਥੋਂ ਹੋਣੀ ਹੈ ਜੀ, ਇੱਥੋਂ ਟੋਕਾ ਪੈ ਗਿਆ ਇਹਦੇ 'ਚ ਜੀ।
ਇਹਦੇ ਵਿੱਚ ਵੀ ਜੁਗਾੜ ਤਕੜਾ ਲਾਤਾ ਹਨਾ ਵੀ ਇੱਥੇ ਵੀ ਨਹੀਂ ਕੀ ਹੁੰਦਾ।
ਹਾਂਜੀ ਹਾਂ,
ਮੈਂ ਦੇਖਿਆ ਕਈ ਜਗ੍ਹਾ ਮਸ਼ੀਨਾਂ ਚੱਲਦੀਆਂ ਨੇ, ਵਿੱਚ ਬੰਦਾ ਪੰਜੀ ਮਾਰਦਾ ਹੁੰਦਾ ਇੱਥੇ ਹਨਾ ਵੀ ਹਿਲਾਈ ਜਾਂਦਾ ਟੋਕੇ ਨੂੰ।
ਹਾਂਜੀ ਹਾਂ,
ਆ ਵੀ ਸਿਸਟਮ ਤਕੜਾ ਲਾਤਾ ਵਿੱਚ ਹਨਾ, ਪੂਰਾ ਬਰਮਾ ਬਰਮਾ ਲਾਤਾ ਨਾ ਇਹ ਵੀ।
ਬਿਲਕੁਲ ਜੀ। ਹਾਂ, ਇਹਦੇ ਨਾਲ ਇਹ ਡਾਟ ਨਹੀਂ ਬਣੀ ਰਹਿੰਦੀ ਜਿਹੜਾ ਬਰਮ ਲਾਇਆ ਨਹੀਂ ਕੀ ਹੈ, ਨੀਚੋਂ ਟੋਕਾ ਜਦੋਂ ਖਤਮ ਹੋ ਜਾਂਦਾ, ਉੱਪਰਲਾ ਉੱਪਰ ਖੜਿਆ ਰਹਿੰਦਾ, ਇਹਨੂੰ ਮਿਕਸ ਕਰੀ ਜਾਂਦਾ ਇਹ।
ਵੀ ਜੰਮ ਜਾਂਦਾ। ਠੀਕ ਆ, ਠੀਕ ਆ।
ਮਿਕਸ ਕਰਕੇ ਗਿੱਲਾ ਸੁੱਕਾ ਨਾਲ ਤਾਂ ਉਹ ਮਿਕਸ ਹੋ ਜਾਂਦਾ।
ਇੱਥੇ ਦੇ ਬਾਅਦ ਟੋਕਾ ਪੈ ਗਿਆ ਆਪਣੇ, ਆ ਗਿਆ ਮਸ਼ੀਨ ਦੇ ਵਿੱਚ ਬੇਲਰ ਦੇ।
ਇੱਥੋਂ ਜਾਣਾ ਚੈਂਬਰ 'ਚ, ਚੈਂਬਰ 'ਚ ਜਾਣਾ।
ਅੱਛਾ, ਮੰਨ ਲਓ ਚੈਂਬਰ ਕਹਿੰਦੇ ਤੁਸੀਂ ਇਹਨੂੰ।
ਹਾਂ, ਜਦੋਂ ਚੈਂਬਰ ਦੇ ਵਿੱਚ ਆ ਕੇ ਪੂਰਾ ਮਤਲਬ ਸੌ ਕੇ ਜੀ ਪੂਰਾ ਹੋ ਗਿਆ, ਉਹਨੇ ਕੱਟ ਉਹ ਆਟੋਮੈਟਿਕ ਹੀ ਰੁਕ ਜਾਣਾਗਾ ਪਰਲਾ।
ਠੀਕ ਆ। ਨਹੀਂ, ਮੰਨ ਲਓ ਯਾਰ ਇੱਥੇ ਗੱਠ ਬਣ ਗਈ ਜਿੰਨੇ ਦੀ ਬੰਨਤੀ ਆਪਾਂ ਨੇ,
ਜਦੋਂ ਇੱਥੋਂ ਗੱਠ ਬਣ ਬਣ ਗਈ, ਹਾਂ, ਉਧਰੋਂ ਰੁਕ ਜਾਣਾਗਾ, ਇਹਨੇ ਖੜ ਜਾਣਾ ਆਟੋਮੈਟਿਕ।
ਇਹਨੇ ਖੜ ਜਾਣਾ ਆਟੋਮੈਟਿਕ।
ਉਦੋਂ ਬਾਅਦ ਜਦੋਂ ਇੱਥੇ ਸੌ ਕੇ ਜੀ ਪੂਰਾ ਹੋ ਗਿਆ, ਗੱਠ ਪੂਰੀ ਹੋ ਗਈ, ਇਹਨੇ ਚੈਂਬਰ ਨੇ ਉੱਪਰ ਉੱਠਣਾ। ਆ ਜੈਕ ਲੱਗਿਆ ਹੋਇਆ।
ਆਹ ਜੈਕ ਨੇ ਉੱਠ ਜਾਣਾ, ਪੰਡ ਕੱਢ ਲਈ ਬਾਹਰ।
ਹਾਂ, ਪੰਡ ਕੱਢ ਲਈ।
ਠੀਕ ਆ।
ਇੱਥੋਂ ਆਟੋਮੈਟਿਕ ਚੈਨ ਦੇ ਉੱਪਰ ਟਿਕ ਜੂ, ਚੈਨ ਤੇ ਟਿਕ ਕੇ ਆ ਕੇ ਉਰੇ ਗੱਠ ਨੇ ਆ ਜਾਣਾ,
ਅੱਛਾ, ਇੱਥੇ ਆਣਾ ਰੋਲ ਬਣ ਕੇ, ਆ ਆ ਗਿਆ ਰੋਲ ਉਰੇ।
ਇੱਥੇ ਰੋਲ ਬਣ ਕੇ ਇੱਥੇ ਆ ਜਾਣਾ। ਹਾਂ, ਇਹਨੇ ਆਟੋਮੈਟਿਕ ਜਦੋਂ ਇਹਦੇ ਉੱਤੇ ਆ ਗਿਆ, ਆਪੀ ਆ ਰੈਪ ਹੋਣ ਲੱਗ ਜਾਣਾਗਾ, ਇਹ ਘੁੰਮਣਾ ਸਟਾਰਟ ਹੋ ਜੂ।
ਠੀਕ ਹੈ ਜੀ। ਵੀ ਮੰਨ ਲਓ ਇੱਥੇ ਆ ਕੇ ਰੋਲ ਐਨ ਪੂਰਾ ਕੰਪਲੀਟ ਕਰਕੇ ਲਾ ਦੇਣਾ ਇਹਨੇ।
ਕੰਪਲੀਟ ਕਰਕੇ ਜਦੋਂ ਕੰਪਲੀਟ ਹੋ ਗਿਆ, ਇਹਨੇ ਆਪਦਾ ਆਪ ਹੀ ਇਧਰ ਨੂੰ ਉੱਠ ਕੇ ਗੱਠ ਨੀਚੇ ਮਾਰਨੀ ਆ। ਜਦੋਂ ਗੱਠ ਇਹਦੇ ਉੱਤੇ ਆ ਗਈ, ਚੈਂਬਰ ਦੇ ਵਿੱਚ ਮਾਲ ਹੋਰ ਪੈਣ ਲੱਗ ਜੂਗਾ। ਇਹ ਗੱਠ ਨੀਚੇ ਇਧਰੋਂ
ਅੱਛਾ, ਮੰਨ ਲਓ ਜੇ ਇਹ ਉਰੇ ਗੱਠ ਆ ਗਈ ਤਾਂ ਪਿੱਛੇ ਪਿੱਛੇ ਸਿਸਟਮ ਫੇਰ ਚੱਲ ਪੈਣਾ।
ਤਾਂ ਦੁਬਾਰਾ ਚੱਲ ਪੈਣਾ।
ਅੱਛਾ ਅੱਛਾ।
ਜਦੋਂ ਉਧਰੋਂ ਮਤਲਬ ਗੱਠ ਇੱਥੋਂ ਨੀਚੇ ਲੈ ਗਈ, ਉਹਨੇ ਚੈਂਬਰ ਉੱਠ ਜਾਣਾ ਉਹਨੇ ਟਾਈਮ 'ਚ, ਦੁਬਾਰਾ ਗੱਠ ਫੇਰ ਇੱਥੇ ਆ ਜਾਣੀ ਆ। ਇੱਕ ਮਿੰਟ ਦੇ ਵਿੱਚ ਇੱਕ ਗੱਠ ਬਣਾ ਦੂਗਾ ਇਹ।
ਬਾਕ ਜਿਹੜੀ ਲੇਬਰ ਵਾਲਾ ਜੇ ਬਿਲਕੁਲ ਸਿਸਟਮ ਖਤਮ ਕਰਤਾ ਵੀ ਇਹ ਇਹ ਮਸ਼ੀਨ ਤੇ ਬਸ ਸਿਰਫ ਟੋਕਾ ਹੀ ਪਾਉਣਾ ਟਰੈਕਟਰ ਨਾਲ,
ਬਿਲਕੁਲ, ਹਾਂ ਹਾਂ, ਜਿਹੜਾ ਇੱਕ ਪਲੇਟ ਨੇ ਖੜਨਾ ਉਰੇ, ਉਹਨੇ ਕੁਝ ਨਹੀਂ ਕਰਨਾ, ਬਸ ਦੇਖਣਾ ਸਿਸਟਮ ਲਵੇ ਖੜ ਕੇ, ਸਾਰਾ ਕੁਝ ਕੰਪਿਊਟਰ ਕਰਤਾ।
ਬਾਕੀ ਸਿਸਟਮ ਕੰਪਿਊਟਰ ਕਰਤਾ ਸਾਰਾ। ਆ ਬਾਈ ਨੇ ਕੰਪਿਊਟਰ ਹੀ ਲਾਤਾ ਪੂਰਾ ਇਹਦੇ ਵਿੱਚ, ਜਿਹੜਾ ਮਰਜ਼ੀ ਜਿਹੋ ਜਿਹਾ ਮਰਜ਼ੀ ਪ੍ਰੋਗਰਾਮ ਪਾਤਾ ਆਪਾਂ ਨੇ।
ਹਾਂਜੀ
ਵੀ ਇਹ ਵੀਰੇ ਗੱਠ ਆ ਜਿਹੜੀ ਹੁਣ ਮੰਨ ਲਓ ਜਿਵੇਂ ਹੁਣ ਕੋਈ ਕਹਿੰਦਾ ਸੌ ਕੇ ਜੀ ਕੁਆਂਟਲ ਦੀ ਬਣਾਉਣੀ ਹੈ, ਕੋਈ ਕਹਿੰਦਾ ਪੰਜਾਹ ਦੀ ਬਣਾਉਣੀ, ਇਹ ਮਸ਼ੀਨ ਦੇ ਵਿੱਚ ਨਹੀਂ ਵੀ ਬਣਦੀ ਉਹ।
ਹਾਂਜੀ ਹਾਂਜੀ। ਨਹੀਂ, ਇਹਦੇ ਵਿੱਚ ਥੋੜਾ ਪੰਜ ਚਾਰ ਕਿਲੋ ਦਾ ਫਰਕ ਇੱਧਰ ਉੱਧਰ ਹੀ ਹੋ ਜਾਊਗਾ। ਜਿਵੇਂ ਕੁਆਂਟਲ ਤੋਂ ਪੰਜ ਕਿਲੋ ਵਧਾਉਣੀ ਆ ਘਟਾਉਣੀ ਆ, ਉਹ ਹੋ ਜੂ।
ਅੱਛਾ, ਮੰਨ ਲਓ ਵੀ ਉਹ ਹੋ ਜੂ।
ਹਾਂ, ਜਿਵੇਂ ਰੈਪ ਦਾ ਹੈਗਾ, ਕੋਈ ਗੇੜੇ ਆਪਾਂ ਵਧਾਉਣੇ ਘਟਾਉਣੇ, ਤਾਂ ਇਹਦੇ ਵਿੱਚ ਪ੍ਰੋਗਰਾਮ ਬਣ ਜੂ, ਸਕਰੀਨ ਲੱਗੀ ਹੋਈ ਆ।
ਅੱਛਾ, ਮੰਨ ਲਓ ਜਿਵੇਂ ਇੱਥੇ ਹੁਣ ਵੀਹ ਗੇੜੇ ਦੇਣੇ ਆਪਾਂ, ਪੰਡ ਥੋੜੀ ਮਜਬੂਰੀ ਕਿਸੇ ਨੇ ਬਾਹਰ ਰੱਖਣੀ ਆ ਜਾਂ ਕਿਸੇ ਨੇ ਅੰਦਰ ਕਰਨੀ ਆ,
ਹਾਂ, ਕਿਸੇ ਨੇ ਰੈਪ ਵੱਧ ਕਰਨੀ ਆ ਘੱਟ ਕਰਨੀ, ਉਹ ਸਾਰਾ ਪ੍ਰੋਗਰਾਮ ਇਹਦੇ ਵਿੱਚ ਹੋ ਜਾਊਗਾ।
ਕਿੰਨੇ ਗੇੜਿਆਂ ਤੋਂ ਕਿੰਨੇ ਤੱਕ ਕਰ ਸਕਦਾ ਹੈ ਵੱਧ ਤੇ ਵੱਧ?
ਇਹਦੇ ਅੱਠ ਗੇੜੇ ਆਉਣੇ ਨੇਗੇ।
ਦੋ ਪੇਪਰਾਂ ਦੇ ਦੋ ਰੋਲ ਲੱਗਣੇ ਆ, ਮੰਨ ਲਓ ਅੱਠ ਸੋਲਾਂ ਗੇੜੇ ਹੋ ਗਏ ਦੋਨਾਂ ਦੇ, ਬਹੁਤ ਹੋ ਗਏ ਸੋਲਾਂ ਗੇੜੇ ਦੇ, ਦਸ ਅੱਠ ਨੌ ਗੇੜਿਆਂ 'ਚ ਤਾਂ ਬਹੁਤ ਹੋ ਜਾਂਦੀ ਆ।
ਹਾਂ ਹਾਂਜੀ ਹਾਂ, ਤੇ ਹਾਂ, ਜਿੰਨੀ ਇਹਦੇ ਚ ਚੈਨ ਪਈ ਹੋਈ ਆ ਸਾਰੀ ਆਪਣੀ ਸਣੀ ਤੇ ਡਾਇਮੰਡ ਦੀ ਚੈਨ ਵਰਤਦੇ ਆਪਾਂ।
ਬਾਕੀ ਇੱਕ ਗੱਲ ਹੋਰ ਦੇਖੀ ਆ ਮੈਂ ਬਾਈ ਹਨਾ, ਤੁਹਾਨੂੰ ਮੈਂ ਕੋਲ ਤੇ ਦਿਖਾਉਣਾ ਵੀ ਜਿਹੜਾ ਸਿਸਟਮ ਆਪਾਂ ਪਹਿਲਾਂ ਵੀ ਦੇਖਦੇ ਆ ਹਨਾ ਅੱਗੇ, ਉਹਦੇ ਵਿੱਚ ਕੀ ਹੁੰਦਾ, ਇਹ ਸਾਰਾ ਹੀ A to Z ਹਨਾ ਚੈਨਾਂ ਨਾਲ ਭਰਿਆ ਹੁੰਦਾ। ਵੀ ਮੰਨ ਲਓ ਜਦੋਂ ਕੋਈ ਚੈਨ ਇੱਕ ਲੈ ਜਾਂਦੀ ਆ, ਵੀ ਪਹਿਲੇ ਨਵੇਂ ਬੰਦੇ ਨੂੰ ਬਿਪਤਾ ਖੜੀ ਹੋ ਜਾਂਦੀ ਹੈ ਵੀ ਚੈਨ ਉਤਰ ਕਿੱਥੇ ਤੇ ਆਈ ਇਹ। ਪਰ ਜਿਹੜੀ ਇਹ ਇਹ ਬੇਲਰ ਦੇ ਵਿੱਚ ਆ ਨਾ, ਸਿਰਫ ਇੱਕੋ ਚੈਨ ਪਾਈ ਆ ਬਾਈ, ਇੱਕ ਚੈਨ ਨਾਲੇ ਸਾਰਾ ਕੰਮ ਕਰੂਗਾ ਇਹ।
ਸਾਰਾ ਸਾਰਾ ਕੰਮ ਕਰਨਾ। ਹਾਂਜੀ, ਆ ਮੇਨ ਚੈਨ ਆ ਗਈ ਇਹਦੀ ਇਹ।
ਅੱਛਾ ਜੀ, ਵੀ ਇੱਕ ਚੈਨ ਨਾਲੇ ਸਾਰਾ ਚੱਲਦਾ ਕਰਤਾ। ਸਭ ਤੋਂ ਬੜੀ ਸਮੱਸਿਆ ਹੱਲ ਜਿਹੜੀ ਹੋ ਗਈ ਨਾ ਇਹ ਆ ਏ। ਨਹੀਂ ਆਪਣੇ ਕੋਲੇ ਸਾਡੇ ਕੋਲ ਸ਼ਾਹਕੋਟ ਤਾਂ ਅਸੀਂ ਚਲਾਉਂਦੇ ਸੀ ਨਾ, ਚਲੋ ਉੱਥੇ ਟੁੱਟ ਮੁਰੰਮਤ ਇਹਦੀ ਕਰੀ ਦੀ ਸੀ। ਜਦੋਂ ਬਾਈ ਕਿਤੇ ਚੈਨ ਉਤਰ ਜਾਂਦੀ ਸੀ ਤਾਂ ਇਹ ਨਹੀਂ ਤਾਂ ਪਤਾ ਲੱਗਦਾ ਵੀ ਚੈਨ ਇਹ ਪਈ ਕਿੱਧਰ ਨੂੰ ਹੋਈ ਆ। ਤਾਂ ਬਾਈ ਜਮੇ ਤੁਸੀਂ ਨਾਰਮਲ ਜਿਹਾ ਹੀ ਕੰਮ ਕਰਤਾ ਹਨਾ।
ਹਾਂਜੀ ਹਾਂ, ਫਿਰ ਇਹਨੂੰ ਆਟੋ ਗਰੀਸ ਕਰਤਾ, ਜਿਹੜਾ ਗਰੀਸ ਆਪਾਂ ਨੂੰ ਆਪ ਕਰਨ ਦੀ ਲੋੜ ਨਹੀਂ।
ਅੱਛਾ, ਮੰਨ ਲਓ ਵੀ ਨਹੀਂ ਤਾਂ ਬਾਈ ਐ ਹੁੰਦਾ ਇੰਨੇ ਵਿੱਚ ਤੇ ਲੱਭਣੇ ਬੈਰਿੰਗ ਬਹੁਤ ਔਖੇ ਆ।
ਇਹਦਾ ਸਿਸਟਮ ਲੱਗਿਆ ਹੋਇਆ ਜੀ, ਆਹ ਬਲਾਕ ਕਹਿੰਦੇ ਨੇ ਇਹਨੂੰ,
ਅੱਛਾ, ਆਹ ਮੰਨ ਲਓ ਆਟੋਮੈਟਿਕ ਗਰੀਸ ਵਾਲਾ ਸਿਸਟਮ ਲਾਤਾ, ਇਹ ਤੁਸੀਂ ਐਂ ਲਾਤਾ ਜਿਵੇਂ ਬੰਦੇ ਦੇ ਗਲੂਕੋਜ਼ ਪਾਈਪਾਂ ਲੱਗੀਆਂ ਹੁੰਦੀਆਂ
ਆਟੋਮੈਟਿਕ ਗਰੀਸ ਵਾਲਾ। ਹਾਂ ਹਾਂ, ਗਲੂਕੋਸ ਹੈ ਇਹਦਾ, ਇਹਦੇ ਨਾਲ ਹੀ ਚੱਲਣਾ ਇਹਨੇ
ਆ। ਸਾਰੀਆਂ ਬੈਰਿੰਗਾਂ ਨੂੰ ਪਾਈਪਾਂ ਲਾਤੀਆਂ ਤੇ ਆਟੋਮੈਟਿਕ, ਵੀ ਜਿੰਨੇ ਵੀ ਇਹਦੇ ਵਿੱਚ ਬੈਰਿੰਗ ਲੱਗੇ ਆ, ਗਰੀਸ ਵਾਲਾ ਲਫੜਾ ਵੀ ਖਤਮ ਹੋ ਗਿਆ।
ਸਾਰੀਆਂ ਪਾਈਪਾਂ ਇਹਨੇ ਆ।
ਆਹ ਲੱਗੇ ਹੋਏ ਨਿਪਲਾਂ ਨੂੰ ਪਾਈਪ, ਆਹ ਲੱਗਿਆ ਹੋਇਆ ਇਹਦਾ ਹਨਾ ਸਿਸਟਮ ਜਿਹੜਾ ਮੰਨ ਲਓ ਗਰੀਸ ਆਉਣਾ ਹੈ, ਸਾਰਿਆਂ ਨੂੰ ਲਾਤਾ ਬਾਈ ਹੈਪੀ ਟੋਟਲੀ।
ਹਾਂਜੀ ਹਾਂਜੀ, ਸਾਰੇ ਨੂੰ ਲਾਤਾ। ਹਾਂਜੀ ਹਾਂਜੀ, ਟੋਟਲੀ ਜੀ।
ਆਹ ਲੱਗੇ ਹੋਏ ਆ ਤੇ ਪਾਈਪ, ਇਹ ਸਾਰੇ ਪਾਈਪ ਲੱਗਣ ਤੋਂ ਬਾਅਦ ਨਾ ਵੀ ਆਪਾਂ ਨੂੰ ਗਰੀਸ ਦੀ ਵੀ ਇਹਦੇ ਜਿੰਨਾ ਵੀ ਇਹਦੇ ਅੰਦਰਲਾ ਮਟੀਰੀਅਲ ਜਿਹੜਾ ਸਾਰਾ ਚੱਲਦਾ ਅੰਦਰ ਅੰਦਰ ਰੋਲ ਵਾਲਾ, ਉਹਨੂੰ ਉਹਨੂੰ ਆਊਗਾ।
ਹਾਂਜੀ ਹਾਂ ਹਾਂ, ਇਹਦੇ ਵਿੱਚ ਵੀ ਕੀ ਆ, ਜਿਵੇਂ ਆਹ ਸੁੱਚ ਲੱਗੀ ਹੋਈ ਹੈ ਗਰੀਸ ਵਾਲੀ, ਜੇ ਕਿਸੇ ਨੂੰ ਇਹ ਸੁੱਚ ਵੀ ਖਿੱਚਣੀ ਔਖੀ ਲੱਗਦੀ ਆ ਤਾਂ ਵੀ ਆਪਾਂ ਮਤਲਬ ਇਹਦੇ ਵਿੱਚ ਆਟੋਮੈਟਿਕ ਹੋ ਜੂ ਇਹ, ਆਹ ਸੁੱਚ ਵੀ ਖਿੱਚਣ ਦੀ ਲੋੜ ਨਹੀਂ ਫਿਰ।
ਅੱਛਾ ਜੀ, ਅੱਛਾ ਮੰਨ ਲਓ ਇਹਦੇ ਵਿੱਚ ਵੀ ਸਿਸਟਮ ਹੈਗਾ ਇਹ ਜਿਹਾ।
ਹਾਂ, ਇਹਨੇ ਆਪਦਾ ਆਪ ਹੀ, ਜਿਵੇਂ ਆਪਾਂ ਬੰਨ ਲਾਂਗੇ ਇਹਨੂੰ, ਘੰਟੇ ਬਾਅਦ ਗਰੀਸ ਮਾਰਨਾ, ਦੋ ਘੰਟੇ ਬਾਅਦ ਮਾਰਨਾ, ਤਾਂ ਇਹ ਸਿਸਟਮ ਆਟੋਮੈਟਿਕ ਗਰੀਸ ਦਊਗਾ ਇਹਨੂੰ। ਫਿਰ ਆਹ ਸੁੱਚ ਵੀ ਖਿੱਚਣ ਦੀ ਲੋੜ ਨਹੀਂ ਹੈਗੀ, ਜ਼ਰੂਰਤ ਨਹੀਂ ਹੈਗੀ ਇਹਦੀ।
ਨਹੀਂ, ਜਿਹੜੀ ਬੰਦੇ ਨੂੰ ਵੀ ਟੈਨਸ਼ਨ ਖਤਮ ਕਰਤੀ।
ਹਾਂ, ਜੇ ਕਿਸੇ ਨੂੰ ਸੁੱਚ ਖਿੱਚਣੀ ਵੀ ਔਖੀ ਲੱਗਦੀ ਗਰੀਸ ਕਰਨ ਲੱਗੇ, ਉਹ ਵੀ ਆਪਾਂ ਜੱਬ ਮੁਕਾ ਦਾਂਗੇ, ਉਹ ਵੀ ਇਹਦੇ ਵਿੱਚ ਹੈਗਾ ਸਿਸਟਮ ਜੀ।
ਨਹੀਂ ਬਾਈ, ਕੀ ਹੁੰਦਾ ਨਾ ਕਈ ਵਾਰੀ ਹੁਣ ਤੁਸੀਂ ਹਿਸਾਬ ਲਾ ਲਓ ਵੀ ਬਾਹ ਆਪਾਂ ਗੱਲਾਂ ਕਰਦੇ ਹੁੰਦੇ ਨਾ ਵੀ ਬਾਹਰਲੇ ਦੇਸ਼ਾਂ ਦੇ ਵਿੱਚ ਯਾਰ ਇਹੋ ਜਿਹਾ ਸਿਸਟਮ ਆ, ਗਰੀਸ ਆਟੋਮੈਟਿਕ ਮਸ਼ੀਨਾਂ ਨੂੰ ਆ ਜਾਂਦਾ। ਇਹ ਹੁਣ ਬਾਹਰਲੇ ਮਸ਼ੀਨ ਨਹੀਂ ਹੈਗੀ, ਇਹ ਆਪਣੇ ਪੰਜਾਬ ਦੇ ਵਿੱਚ ਮਸ਼ੀਨ ਤਿਆਰ ਹੋਈ ਆ, ਜਿਹਨੂੰ ਆ ਸੁੱਚ ਖਿੱਚਣ ਤੇ ਵੀ ਦਿੱਕਤ ਲੱਗਦੀ ਆ। ਬਾਈ ਕਹਿੰਦਾ ਇਹਦੇ ਵਿੱਚ ਪ੍ਰੋਗਰਾਮ ਆ ਐਡ ਹੋਇਆ ਨਾ, ਜਿਹੜਾ ਸਿਸਟਮ ਆਪਾਂ ਪੰਡਾਂ ਦਾ ਐਡ ਕਰਦੇ ਆ, ਉਹਦੇ ਵਿੱਚ ਆਪਾਂ ਸਿਲੈਕਟ ਕਰ ਲੈਣਾ ਵੀ ਦੋ ਘੰਟੇ ਬਾਅਦ ਇਹਨੂੰ ਗਰੀਸ ਹੋਣਾ, ਘੰਟੇ ਬਾਅਦ ਹੋਣਾ, ਚਾਰ ਘੰਟੇ ਬਾਅਦ ਹੋਣਾ, ਦਿਨ ਬਾਅਦ ਹੋਣਾ, ਆਟੋਮੈਟਿਕ ਇਹ ਉਨੇ ਟਾਈਮ ਬਾਅਦ ਗਰੀਸ ਕਰਦੀ ਰਹੂਗੀ। ਇਹ ਤਾਂ ਬਾਈ ਬਹੁਤ ਵਧੀਆ ਸਿਸਟਮ ਲਾਤਾ।
ਹਾਂਜੀ ਹਾਂਜੀ
ਇਹ ਕਮੈਨ ਵਾਲੇ ਕੰਪਨੀ ਵਾਲਿਆਂ ਨੂੰ ਬੇਨਤੀ ਕਰੂੰਗਾ ਹੁਣ ਮੈਂ, ਜਾਣੀ ਚੱਲ ਆਪਾਂ ਵੀ ਅੱਜ ਪਹਿਲੀ ਵਾਰੀ ਦੇਖਿਆ ਸਿਸਟਮ ਲੱਗਿਆ ਆਟੋਮੈਟਿਕ ਗਰੀਸ ਵਾਲਾ ਇਹ, ਵੀ ਕਮੈਨਾਂ ਦੇ ਵੀ ਸਿਸਟਮ ਜਿਹੜੇ ਮੇਨ ਮੇਨ ਵਾਇਰਿੰਗ ਹੁੰਦੇ ਆ ਨਾ, ਉਹਨਾਂ ਤੇ ਵੀ ਇਹੀ ਸਿਸਟਮ ਚਾਹੀਦਾ ਨਾ ਬਾਈ।
ਹਾਂਜੀ ਹਾਂ, ਵਧੀਆ ਵਧੀਆ ਸਿਸਟਮ ਆ ਜੀ।
ਵਧੀਆ ਸਿਸਟਮ ਆ ਜਾਣੀ ਹੁਣ ਅੱਜ ਕੱਲ੍ਹ ਤੁਹਾਨੂੰ ਪਤਾ ਹੀ ਹੈ ਬਾਈ ਗਰੀਸ ਕੋਈ ਮਾਰਦਾ ਹੀ ਨਹੀਂ,
ਬੈਰਿੰਗ ਦੀ ਲਾਈਫ ਬਣੀ ਰਹਿੰਦੀ ਆ, ਆਮ ਬੰਦਾ ਹਰ ਇੱਕ ਘੋਲ ਕਰ ਜਾਂਦਾ ਵੀ ਯਾਰ ਕੀ ਗੰਨ ਚੱਕਾਂਗੇ, ਕੀ ਗਰੀਸ ਮਾਰਾਂਗੇ, ਇਹਨੇ ਆਟੋਮੈਟਿਕ ਹੀ ਆ ਗਰੀਸ ਪਾਓ।
ਫੇਰ ਅਗਲਾ ਕਹਿੰਦਾ ਕੰਪਨੀ ਨੇ ਸਮਾਨ ਨਹੀਂ ਮਾੜਾ ਲਾਇਆ।
ਹਾਂ, ਸਹੀ ਗੱਲ ਹੈ ਜੀ।
ਇਹਦੀ ਬਾਈ ਤੈਨੂੰ ਬਹੁਤ ਫਰਕ ਪੈਣਾ ਇਹਦਾ।
ਹਾਂਜੀ ਹਾਂ, ਸਹੀ ਗੱਲ ਹੈ ਜੀ।
ਨਹੀਂ ਹੁਣ ਤਾਂ ਜਿਹਨੇ ਬੇਲਰ ਲਿਜਾਣਾ ਹਨਾ, ਮਾੜਾ ਜਿਹਾ ਕੋਈ ਬੈਰਿੰਗ ਟੁੱਟ ਗਿਆ, ਬਾਈ ਯਾਰ ਤੇਰੀ ਮਸ਼ੀਨ ਦਾ ਬੈਰਿੰਗ ਟੁੱਟ ਗਿਆ, ਦੇਸੀ ਬੈਰਿੰਗ ਫਲਾਣਾ ਧਮਕਾ, ਉਹ ਚੀਜ਼ਾਂ ਦਾ ਬਹੁਤ ਜਾਣੀ ਛੁਟਕਾਰਾ ਹੋ ਗਿਆ।
ਹਾਂਜੀ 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 ਹਾਂ
ਫਿਰ ਬਾਈ ਜਿਵੇਂ ਇਹਦੇ ਹੁਣ ਬਿਜਲੀ ਦਾ ਜਿਵੇਂ ਆਪਾਂ ਲੈ ਲਈ ਮਸ਼ੀਨ, ਮੰਨ ਲਓ ਖਰੀਦ ਲਈ ਕਿਸੇ ਜ਼ਿਮੀਂਦਾਰ ਭਰਾ ਨੇ, ਉਹਦੇ ਵਿੱਚ ਆਪਾਂ ਨੂੰ ਫਿਰ ਕਨੈਕਸ਼ਨ ਵੀ ਇਹਦਾ ਅਲੱਗ ਲੈਣਾ ਪਿਆ ਕਰੂਗਾ।
ਹਾਂਜੀ ਹਾਂਜੀ। ਇਹ ਮੋਟਰ ਨਾਲ ਵੀ ਆਪਰੇਟ ਆ ਜੀ, ਟਰੈਕਟਰ ਨਾਲ ਵੀ ਆਪਰੇਟ ਆ।
ਅੱਛਾ ਜੀ, ਅੱਛਾ ਆਹ ਲੱਗ ਗਈ ਮੋਟਰ ਇਹਦੀ, ਮੇਨ ਮੋਟਰ ਆ ਜਿਹੜੀ
ਹਾਂਜੀ ਹਾਂਜੀ ਹਾਂ, ਪੰਦਰਾਂ ਦੀ ਮੋਟਰ ਲੱਗ ਗਈ ਹੈ ਥ੍ਰੀ ਫੇਸ।
ਪੰਦਰਾਂ ਦੀ ਮੋਟਰ ਲੱਗ ਗਈ ਥ੍ਰੀ ਫੇਸ। ਮੰਨ ਲਓ ਹੁਣ ਜਿਵੇਂ
ਹਾਂ, ਜੇ ਮੋਟਰ ਦੇ ਮੋਟਰ ਤੇ ਆਪਾਂ ਨਹੀਂ ਚਲਾਉਣੀ ਤਾਂ ਪੀਟੀਓ ਆਪਰੇਟ ਵੀ ਆ ਇਹ, ਤਾਂ ਪਰਲੇ ਪਾਸੇ ਦੇ ਕ੍ਰੋਸ ਦਿੱਤਾ ਹੋਇਆ, ਕ੍ਰੋਸ ਪਾ ਕੇ ਟਰੈਕਟਰ ਨਾਲ ਚੱਲੂਗੀ।
ਜੀ, ਅੱਛਾ ਦੋਨੇ ਆਪਸ਼ਨਾਂ ਦੇਤੀਆਂ ਵੀ ਜਿਵੇਂ ਕਿਤੇ ਲਾਈਟ ਲੂਟ ਦੀ ਸਮੱਸਿਆ ਹੈ, ਨਹੀਂ ਕਿਤੇ ਲਾਈਟ ਦਾ ਪ੍ਰਬੰਧ, ਪੰਡਾਂ ਬਣਾਉਣੀਆਂ ਤਾਂ ਆਪਣਾ ਮੋ ਟਰੈਕਟਰ ਦੀ ਪੀਟੀਓ ਨਾਲ ਵੀ ਆਪਾਂ ਇਹਨੂੰ ਚਲਾ ਸਕਦੇ ਹਾਂ ਵੀਰੇ, ਜਿਹੜੇ ਮਰਜ਼ੀ ਟਰੈਕਟਰ ਦਾ ਵੀ, ਇਹ 'ਚ ਤਾਂ ਨਹੀਂ ਪਾਵਰ ਪੂਵਰ ਦਾ ਚੱਕਰ ਕੋਈ।
ਦੋਨੇ ਆਪਸ਼ਨਾਂ ਦਿੱਤੀਆਂ। ਹਾਂਜੀ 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 ਹਾਂ, ਹਾਂਜੀ ਹਾਂਜੀ। ਜੇ ਜੇ ਪੈਂਤੀ ਪੈਂਤੀ ਤੋਂ ਸਟਾਰਟ ਹੈ ਜੀ, ਪੈਂਤੀ ਹਾਰਸ ਪਾਵਰ ਤੋਂ ਚਲਾ ਸਕਦੇ ਹੋ ਤੁਸੀਂ।
ਅੱਛਾ, ਪੈਂਤੀ ਹਾਰਸ ਪਾਵਰ ਤੋਂ ਉੱਪਰ ਟਰੈਕਟਰ ਇਹਨੂੰ ਜੋੜ ਸਕਦੇ ਆ।
ਹਾਂਜੀ ਹਾਂ।
ਠੀਕ ਹੈ।
ਇਹਦੇ ਵਿੱਚ ਵੀ ਆਪਾਂ ਇੱਕ ਹੋਰ ਨਵਾਂ ਮਾਡਲ ਦੋ ਨੇ ਇਹਦੇ ਵਿੱਚ, ਉਹ ਤਿਆਰ ਹੋ ਰਿਹਾ ਹਜੇ।
ਅੱਛਾ ਜੀ, ਅੱਛਾ ਜੀ।
ਇਹ ਮਤਲਬ ਉੱਪਰ ਦੂਜਾ ਚੈਨ ਸਿਸਟਮ ਵੀ ਲੱਗਦਾ ਜੀ।
ਚੈਨ ਸਿਸਟਮ ਮੰਨ ਲਓ ਕਿਵੇਂ?
ਉਹਦਾ ਕਿਵੇਂ ਆ ਵੀ ਟਰਾਲੀ ਬਸ ਲਿਫਟ ਚੱਕਣੀ ਆ, ਜਿਹੜਾ ਇਹ 'ਚ ਤਾਂ ਇਹ 'ਚ ਤਾਂ ਬਾਕਟਰ ਨਾਲ ਮਾਲ ਪਾਉਣਾ ਪਊ ਆਪਾਂ ਨੂੰ ਜਾਂ ਟੋਕਰੀਆਂ ਨਾਲ ਭਰ ਕੇ ਪਾਉਣਾ ਪਊਗਾ।
ਅੱਛਾ, ਮੰਨ ਲਓ ਜਿਹੜਾ ਉਹ ਇੱਕ ਬੰਦਾ ਵੀ ਕੱਢਤਾ।
ਹਾਂ, ਉਹਦੇ ਵਿੱਚ ਦੂਸਰੀ ਮਸ਼ੀਨ ਆਪਣੀ ਉਹ ਆ ਵੀ ਮਤਲਬ ਟਰਾਲੀ ਦੀ ਲਿਫਟ ਚੱਕੋ ਵਿੱਚ ਇਹਦੇ, ਇੱਥੋਂ ਉੱਪਰ ਬਣ ਜੂਗਾ ਪਿੱਛੇ।
ਵੀ, ਮੰਨ ਲਓ ਟਾਪਾ ਹੀ ਬੜਾ ਵੱਡਾ ਕਰਤਾ ਇਹ
ਹਾਂ, ਇਹ ਵੱਡਾ ਹੋ ਗਿਆ, ਪਿੱਛੇ ਉਤਰ ਜਾਂਦਾ ਇਹ। ਤੇ ਇਹਦੇ ਵਿੱਚ ਹੀ ਹਾਂ, ਟਰਾਲੀ ਵਾਲਾ ਲਿਫਟ ਚੱਕ ਜੋ, ਇਹਨੇ ਆਟੋਮੈਟਿਕ ਹੀ ਪਾਈ ਜਾਣਾਗਾ।
ਵੀ, ਟਾਪਾ ਵੱਡਾ ਕਰਕੇ ਇਹਦੇ ਵਿੱਚ ਫਿਰ ਤਾਂ ਯਾਰ ਇੱਕ ਬੰਦੇ ਵਾਲਾ ਕੰਮ ਵੀ ਖਤਮ ਹੋ ਗਿਆ
ਹਾਂ, ਉਹ ਵੀ ਖਤਮ ਆ ਜੀ। ਹੁਣ ਇਹ 'ਚ ਮਾਲ ਚੱਕ ਕੇ ਪਾਉਣ ਦੀ ਜ਼ਰੂਰਤ ਆਪਾਂ ਨੂੰ ਉਹ 'ਚ ਜ਼ਰੂਰਤ ਨਹੀਂ ਹੈਗੀ, ਉਹ ਆਪੇ ਆਟੋਮੈਟਿਕ ਹੀ ਮਾਲ ਚੱਕਣਾ ਉਹਨੇ
ਬਾਈ। ਮਸ਼ੀਨ ਤਾਂ ਉਹਨੂੰ ਕਿਹਾ ਜਾਂਦਾ ਨਾ, ਅੱਜ ਦੇ ਯੁੱਗ ਦੇ ਵਿੱਚ ਤੁਹਾਨੂੰ ਪਤਾ ਮਸ਼ੀਨਰੀ ਯੁੱਗ ਆ ਗਿਆ। ਆਪਾਂ ਕਹਿ ਦਿੰਦੇ ਆ ਨਾ, ਹਰੇਕ ਬੰਦੇ ਦੀ ਸੋਚ ਆ ਵੀ ਮਸ਼ੀਨਰੀ ਯਾਰ ਕੰਮ ਲੇਬਰ ਨਹੀਂ ਮਿਲਦੀ, ਲੇਬਰ ਤੋਂ ਬਾਅਦ ਜੇ ਮਿਲਦੀ ਵੀ ਆ ਤਾਂ ਕੰਮ ਨਹੀਂ ਕਰਦੇ। ਉਹਦੇ ਬਾਅਦ ਬਾਈ ਨੇ ਆ ਜਿਹੜੇ ਸਿਸਟਮ ਤਿਆਰ ਕਰਿਆ ਨਾ ਬੇਲਰ ਆਪਣੇ ਰੋਲ ਬਣਾਉਣ ਵਾਲਾ ਮੱਕੀ ਦਾ ਨਾ, ਪੰਡਾ ਬਣਾਉਣ ਵਾਲਾ, ਇਹਦੇ ਵਿੱਚ ਕੀ ਆ ਹੁਣ ਜਿਵੇਂ ਇਹ ਇਹ ਮਾਡਲ ਆ, ਇਹਦੇ ਵਿੱਚ ਹੈ ਨਾ ਨਾਲ ਦੀ ਨਾਲ ਆਪਾਂ ਨੂੰ ਲੋਡਰ ਨਾਲ, ਚਾਹੇ ਆਪਾਂ ਕਹਿ ਦਈਏ ਪੱਲੀ ਨਾਲ, ਜਿੱਕਣਾ ਮਰਜ਼ੀ ਹੈ ਨਾ ਵੀ ਆਪਾਂ ਨੂੰ ਪਾਉਣਾ ਪੈਣਾ। ਇਹ ਤੋਂ ਨੈਕਸਟ ਮਾਡਲ ਆ ਜਿਹੜਾ ਇੱਕ ਹੋਰ ਟੌਪ ਮਾਡਲ ਕਹਿ ਜਾਏ ਆਪਾਂ ਨਾ ਉਹਨੂੰ ਵੀ, ਉਹਦੇ ਵਿੱਚ ਜੈਕ ਟਰਾਲੀ ਬੈਕ ਲਾਓ, ਜੈਕ ਚੱਕ ਜੋ ਖਾਲੀ ਹੋ ਗਿਆ, ਬਾਕੀ ਜਿਹੜਾ ਕੰਮ ਹੈ ਇਹਨੇ ਆਟੋਮੈਟਿਕ ਕਰਦੀ ਨੇ ਰਹਿਣਾ।
ਆਟੋਮੈਟਿਕ। ਹਾਂਜੀ ਹਾਂਜੀ,
ਬਹੁਤ ਵਧੀਆ ਬਣਾਤਾ ਬਾਈ ਦਾ ਸਿਸਟਮ ਇਹ, ਜਾਣੀ ਐ ਵੀ ਹੁਣ ਟੋਏ ਟੂਏ ਵਾਲਾ ਟੈਨਸ਼ਨ ਖਤਮ ਹੋ ਗਈ ਹੈ ਨਾ।
ਉਹ ਟੈਨਸ਼ਨ ਖਤਮ ਹੋ ਗਈ। ਹਾਂਜੀ ਹਾਂਜੀ।
ਹਾਂ ਹਾਂ ਹਾਂ। ਬਾਕੀ ਵੀਰੇ ਇਹਦੀ ਗੱਲ ਕਰੀਏ ਆਪਾਂ, ਜਿਵੇਂ ਹੁਣ ਇਹ ਆਮ ਕਨੈਕਸ਼ਨ ਤੇ ਨਹੀਂ ਚੱਲਣਾ ਘਰ ਵਾਲੇ ਤੇ, ਥ੍ਰੀ ਫੇਸ ਤੇ ਕਨੈਕਸ਼ਨ ਜਿਹੜਾ ਕਮਰਸ਼ੀਅਲ ਤੇ ਚੱਲੂ ਹਨਾ।
ਨਹੀਂ, ਥ੍ਰੀ ਫੇਸ ਤੇ ਚੱਲੂ ਜੀ। ਹਾਂ ਹਾਂ, ਕਮਰਸ।
ਇਹ ਆ ਲਾਏ ਆਪਾਂ ਇਹਨਾਂ ਨੂੰ ਬਾਲ ਬੂਲ ਜੇ ਲਾਏ ਆ ਜਾਂ ਡਿਸਟ੍ਰੀਬਿਊਟਰ ਲੱਗਦੇ ਆ ਇਹਨੂੰ, ਇਹ ਕਿਹੜੀ ਕੰਪਨੀ ਦੇ ਯੂਜ਼ ਕਰੇ ਆਪਾਂ ਫਿਰ?
ਇਹ ਬੀਟੈਕ ਦੇ ਨੇ ਜੀ, ਇਹ ਸਿਰ ਸਭ ਤੋਂ ਵਧੀਆ ਨੇ ਜੀ।
ਇਹ ਸਿਰੇ ਵਾਲੀ ਕੁਆਲਿਟੀ ਆ।
ਹਾਂ, ਇਹਦੇ ਵਿੱਚ ਵੀ ਸਿਸਟਮ ਹੋਰ ਹੈਗਾ।
ਅੱਛਾ, ਸਭ ਤੋਂ
ਇਹ ਤਿੰਨ ਲੱਗੇ ਹੋਏ ਨੇ, ਦੇਖੋ ਤੁਸੀਂ, ਤਿੰਨ ਇਹ ਨੇਗੇ, ਤਿੰਨ ਇਹ ਨੇ।
ਅੱਛਾ,
ਇਹ 'ਚ ਜਿਹੜਾ ਬਲਾਕ ਬਣਿਆ ਹੋਇਆ, ਇਹਦੇ ਵਿੱਚ ਵੀ ਕੋਈ ਕਚਰਾ ਨਾ ਆਵੇ, ਇਹਦੇ ਲਈ ਆ ਇੱਕ ਬਾਲ ਅੱਡ ਲਾਇਆ ਹੋਇਆ ਇੱਧਰ ਆਪਾਂ ਨੇ।
ਵੀ ਮੰਨ ਲਓ ਕਿਤੇ
ਹਾਂ, ਇਹਨਾਂ ਨੂੰ ਪ੍ਰੋਬਲਮ ਨਹੀਂ ਹੋਣੀ। ਜੇ ਇਹਦੇ ਵਿੱਚ ਤੇਲ ਦੇ ਵਿੱਚ ਕੋਈ ਕਚਰਾ ਆ ਗਿਆ ਤਾਂ ਫਸਟ ਟਾਈਮ ਇੱਥੇ ਕਚਰਾ ਆਉਣਾਗਾ। ਬਸ ਇਹਨੂੰ ਕੱਲੇ ਨੂੰ ਖੋਲ ਕੇ ਸਾਫ਼ ਕਰ ਦਿਓ, ਉਧਰ ਕਚਰਾ ਨਹੀਂ ਜਾਊਗਾ।
ਵੀ ਜੇ ਬਾਈ ਚਾਂਸ ਵੀ ਬਾਈ ਚਾਂਸ ਕੋਈ ਬੰਦਾ ਅਣਗਹਿਲੀ ਕੋਈ ਚਲੋ ਹੋ ਜਾਂਦੀ ਆ ਹਨਾ, ਵੀ ਮੇਨ ਪੁਆਇੰਟ ਨੇ ਸਿਸਟਮ ਨਹੀਂ ਖਰਾਬ ਹੋਊਗਾ।
ਹੋ ਜਾਂਦੀ ਆ। ਹਾਂਜੀ ਹਾਂਜੀ, ਮੇਨ ਨਹੀਂ ਖਰਾਬ ਹੋਊਗਾ ਜੀ। ਤਾਂ ਸਿੰਗਲ ਪੁਆਇੰਟ ਇੱਥੇ ਲੱਗਿਆ ਹੋਇਆ।
ਆ ਆ ਫਿਲਟਰ ਲਾਤਾ,
ਹਾਂ, ਉਰੇ ਆ ਕੇ ਇੱਥੇ ਬਾਲ ਰੁਕਣਾ ਇਹਦਾ।
ਜਿਵੇਂ ਪੰਪ ਤੋਂ ਪਹਿਲਾਂ ਡੀਜ਼ਲ ਫਿਲਟਰ ਹੁੰਦੇ ਆ, ਉਹ ਹਿਸਾਬ ਕਰਤਾ ਵੀ ਇਹ 'ਚ ਕਚਰਾ ਆ ਜਾਣਾ।
ਹਾਂ ਹਾਂਜੀ ਹਾਂ, ਇੱਥੇ ਕਚਰਾ ਆ ਜਾਣਾਗਾ, ਬਸ ਇਹਨੂੰ ਖੋਲ ਕੇ ਕਚਰਾ ਸਾਫ਼ ਕਰ ਦਿਓ, ਕੋਈ ਦਿੱਕਤ ਨਹੀਂ।
ਇਹ ਵੀ ਸਿਰੇ ਵਾਲੀ ਕੁਆਲਿਟੀ ਦੀ ਲਾਤੇ ਨਾ।
ਹਾਂਜੀ ਹਾਂਜੀ,
ਵਧੀਆ ਵੀਰੇ ਕੰਮ ਤਾਂ ਫੇਕਣੇ ਆ ਯਾਰ ਹਨਾ, ਤੁਹਾਨੂੰ ਪਤਾ ਸੀਜ਼ਨ ਮੱਕੀ ਦਾ ਗਰਮੀ ਦੇ ਵਿੱਚ ਹੁੰਦਾ। ਇਹ ਇਹ ਆਪਣਾ ਇੱਕ ਕੁਆਂਟਲ ਤੱਕ ਗੱਠ ਬਣਾਉਂਦਾ।
ਇਹ ਕੁਆਂਟਲ ਤੱਕ ਬਣਾਉਂਦਾ ਜੀ।
ਬਾਕੀ ਤੁਸੀਂ ਲੁੱਕ ਦੇਖੋ ਨਾ ਵੀ ਸਾਰੀ ਲੇਜ਼ਰ ਕਟਿੰਗ ਆ ਜਿਹੜੀ ਹੋਈ ਹੋਈ ਆ, ਬਾਈ ਨੇ ਕਰੀ ਆ ਸਾਰੀ A to Z laser laser cutting ਆ ਨਾ ਵੀਰੇ।
ਹਾਂਜੀ ਹਾਂ, ਇਹ ਵੀ
ਇਹ ਜਿਵੇਂ ਹੁਣ ਮੰਨ ਲਓ ਕਿਸੇ ਨੇ ਆਪਣੀ ਫੈਕਟਰੀ ਦੇ ਵਿੱਚ ਲਾ ਲਿਆ ਘਰੇ ਜਾ ਕੇ, ਮੰਨ ਲਓ ਹੁਣ ਕੋਈ ਮੇਰੇ ਵਰਗਾ ਮਾਤੜ ਕਹਦੇ ਵੀ ਮੇਰੀਆਂ ਸੌ ਪੰਡਾਂ ਬਣਾਇਆ, ਫਿਰ ਉੱਥੇ ਇਹਦਾ ਵੀ ਲਿਜਾਣ ਆਉਣ ਦੇ ਵਿੱਚ ਕੋਈ,
ਹਾਂਜੀ ਹਾਂਜੀ ਹਾਂਜੀ, ਤਾਂ ਇਹਦੇ ਟਾਇਰ ਲੱਗੇ ਹੋਏ ਨੇ ਜੀ।
ਅੱਛਾ ਮੰਨ ਲਓ ਕੋਈ ਦਿੱਕਤ ਨਹੀਂ ਹੈਗੀ ਰੋਡ ਰੋਡ ਤੇ, ਜਿੱਥੇ ਮਰਜ਼ੀ ਲਈ ਫਿਰੀ ਚਲੋ।
ਹਾਂ, ਕਿਤੇ ਮਰਜ਼ੀ ਲੈ ਜਾ ਸਕਦੇ ਆਪਾਂ ਇਹਨੂੰ। ਹਾਂ, ਬੀ ਕੇ ਟੀ ਦੇ ਟਾਇਰ ਲੱਗੇ ਹੋਏ ਨੇ ਵਧੀਆ ਐਨ।
ਨਹੀਂ ਟਾਇਰ ਰੈਮ ਤਾਂ ਵਧੀਆ ਲਾਤੇ, ਟਾਇਰ ਵੀ ਚੌੜੇ ਲਾਤੇ ਵੀ ਜਿਵੇਂ ਵਜਨ ਹੈ ਇਹਦੇ ਵਿੱਚ।
ਹਾਂ ਹਾਂਜੀ ਹਾਂਜੀ, ਚੌੜੇ ਟਾਇਰ ਨੇ ਜੀ। ਹਾਂਜੀ ਹਾਂਜੀ, ਇਹ ਪੀਟੀਓ ਆ ਗਈ ਇੱਧਰੋਂ ਟਰੈਕਟਰ
ਆ ਆ ਪੀਟੀਓ ਆ ਗਈ ਹੈ ਨਾ। ਟਰੈਕਟਰ ਮੰਨ ਲਓ ਜੇ ਆਪਾਂ ਟਰੈਕਟਰ ਨਾਲ ਚਲਾਉਣਾ ਤਾਂ ਇੱਥੇ ਕ੍ਰਾਸ ਪਾ ਕੇ ਚਲਾ ਦਿਓ। ਇਹਨਾਂ ਨੂੰ ਵੀ ਬਾਈ ਗਰਾਈ ਗਰੀਸ ਆ ਜਿਹੜਾ ਆਟੋਮੈਟਿਕ ਆ, ਆ ਲੱਗਿਆ ਸਿਸਟਮ ਦੇਖ ਲਓ।
ਆਟੋਮੈਟਿਕ ਹੈ ਜੀ। ਹਾਂਜੀ ਹਾਂਜੀ,
ਗੁਲ ਜਿਵੇਂ ਨਾ ਬੰਦੇ ਦੇ ਗਲੂਕੋਸ ਲੱਗਿਆ ਹੁੰਦਾ, ਪਾਈਪਾਂ ਲੱਗੀਆਂ ਨੇ ਹਸਪੀਟਲ ਦੇ ਵਿੱਚ, ਉਹ ਹਿਸਾਬ ਨਾਲ ਪਾਈਪਾਂ ਲਾਈਆਂ। ਇਹ ਪੁਰਜਾ ਹੈ ਕਿੱਥੇ ਬਾਈ ਗਰੀਸ ਵਾਲਾ ਜਿਹੜਾ ਗਰੀਸ ਧੱਕਦਾ?
ਆ ਸੀਗਾ ਜੀ।
ਅੱਛਾ ਆ ਇਹ ਆ ਲੱਗਿਆ ਹੋਇਆ ਗਰੀਸ। ਇਹਦੇ ਵਿੱਚ ਕਿੰਨਾ ਗਰੀਸ ਪਊਗਾ ਵੀਰੇ?
ਇਹ 'ਚ ਤਿੰਨ ਚਾਰ ਕਿਲੋ ਗਰੀਸ ਪੈ ਜਾਊਗਾ ਜੀ।
ਅੱਛਾ ਤਿੰਨ ਚਾਰ ਕਿਲੋ ਗਰੀਸ ਇਹਦੇ ਵਿੱਚ ਕੇਰਾਂ ਪੈ ਜਾਣਾ, ਬਾਅਦ 'ਚ ਉਹਦੇ ਬਾਅਦ ਨੇ ਆਟੋਮੈਟਿਕ ਲਈ ਜਾਣਾ, ਜਿੱਦਣ ਮੁੱਕ ਗਿਆ ਫੇਰ ਪਾ ਦੋ।
ਹਾਂਜੀ ਹਾਂਜੀ, ਆਟੋਮੈਟਿਕ ਹੀ ਦੇਈ ਜਾਣਾ ਜੀ। ਹਾਂਜੀ ਹਾਂ,
ਹਾਂ ਨਹੀਂ ਸਿਸਟਮ ਵਧੀਆ ਲੱਗਿਆ ਗਰੀਸ ਵਾਲਾ ਤਾਂ ਬਾਹਲਾ ਘੈਂਟ ਲੱਗਿਆ ਮੈਨੂੰ ਹਨਾ। ਨਹੀਂ ਅੱਜ ਕੱਲ੍ਹ ਕੀ ਆ, ਬ੍ਰੇਕ ਡਾਊਨ ਆਉਂਦੀ ਉਹ ਗਰੀਸ ਕਨੀ ਦੇ ਆ, ਇਹ ਤੇ ਸਾਰਿਆਂ ਨਾਲੋਂ ਵਧੀਆ ਸਿਸਟਮ ਕਰਤਾ।
ਹਾਂਜੀ ਹਾਂਜੀ
ਬਾਕੀ ਆਈਡਲ ਊਡਲ ਚੈਨਾਂ ਦੇ ਹਨਾ ਜਿੱਕਣਾ ਵੀ ਹੈਗੀ ਆ ਵੀ ਆਟੋਮੈਟਿਕ ਟਾਈਟ ਹੋਈ ਜਾਣੀ ਇਹ, ਐਂ ਨਹੀਂ ਹੈਗਾ ਵੀ ਆਪਾਂ ਹੱਥ ਮਾਰਨਾ ਜਾਂ ਟਾਈਟ ਕਰਨੀ ਚੈਨਾਂ ਰੋਜ਼।
ਹਾਂਜੀ ਹਾਂਜੀ,
ਆਟੋਮੈਟਿਕ ਜਿੰਨੀ ਕੁ ਲੂਜ਼ ਹੋਣੀ ਉਨੀ ਕੁ ਸਪਰਿੰਗ ਨੇ ਹਨਾ ਉਹਨੂੰ ਟਾਈਟ ਕਰੀ ਜਾਣਾ। ਵਧੀਆ ਲੱਗ ਗਿਆ ਤਾਂ ਜੀ, ਬਹੁਤ ਵਧੀਆ ਚੀਜ਼ ਆ ਜ਼ਿਮੀਦਾਰ ਭਰਾਵਾਂ ਵਾਸਤੇ ਹਨਾ, ਵੀ ਜਿਹੜੇ ਚਾਰ ਮੱਕੀ ਦਾ ਸਾਈਲੇਜ ਰੱਖਦੇ ਆ, ਖੱਡਿਆਂ ਖੁੱਡਿਆਂ ਦੇ ਵਿੱਚ ਪਾਉਂਦੇ ਆ, ਉਹਨਾਂ ਦੀ ਤਾਂ ਬਿਲਕੁਲ ਟੈਨਸ਼ਨ ਹੀ ਖਤਮ ਹੋ ਗਈ। ਇਹ ਜਿੱਥੇ ਮਰਜ਼ੀ ਪਿਆ ਰਹੇ ਮੀਂਹ ਕਣੀ ਵਿੱਚ ਕੋਈ ਵੀ ਆਪਾਂ ਨੂੰ ਮਿਸਟੇਕ ਨਹੀਂ ਆਉਣੀ।
ਟੈਨਸ਼ਨ ਖਤਮ ਆ ਜੀ। ਹਾਂ,
ਇੱਕ ਬਾਈ ਬਾਈ ਚੈਨਾ ਕਿਹੜੀ ਕੰਪਨੀ ਦੀ ਫੇਰ ਜਿਹੜੀਆਂ ਆਪਾਂ ਆਹ ਪਾਉਂਦੇ ਆ?
ਇਹ ਵੱਡੀ ਚੈਨ ਆਪਣੀ ਸਨੀ ਦੀ ਹੈ ਜੀ, ਸਨੀ ਦੀ, ਤੇ ਇਹ ਡਾਇਮੰਡ ਦੀ ਆ ਹੈਵੀ ਦੇ ਵਿੱਚ,
ਸਨੀ। ਜਿਹੜੀ ਸਨੀ ਦੀ ਚੈਨ ਬਾਈ ਮਾਮੂਲੀ ਜੀ ਚੈਨ ਨਹੀਂ ਹੈਗੀ, ਇਹ ਚੈਨ ਮਿੱਟੀ ਦੇ ਵਿੱਚ ਚੱਲਦੀ ਹੈ ਇਹ।
ਹੈਵੀ ਦੀ ਹੈਵੀ ਚੈਨ ਹੈ ਜੀ।
ਹੁਣ ਅਗਲੇ ਨੇ ਹੁਣ ਜਿਹੜੇ ਵੀਡੀਓ ਦੇਖਦੇ ਆ ਭਰਾ ਆਪਣੀ, ਉਹ ਤਾਂ ਹੁਣ ਕਹਿਣਗੇ ਨਾ ਸਨੀ ਦੀ ਯਾਰ ਕਿਹੜੀ ਕੰਪਨੀ ਆ ਬਾਈ। ਇਹ ਮਿੱਟੀ ਜਿਹੜੀ ਚੈਨ ਆ, ਮਿੱਟੀ ਚੱਕਣ ਵਾਲੀ ਮਸ਼ੀਨ ਆ, ਉਹਦੇ ਵਿੱਚ ਇਹਦੀ ਵਰਤੋਂ ਹੁੰਦੀ ਆ। ਸਭ ਤੋਂ ਟੌਪ ਦੀ ਚੈਨ ਆ, ਕਈ ਤਾਂ ਮਸ਼ੀਨਾਂ ਵਾਲਿਆਂ ਨੇ ਚੈਨਾਂ ਵੀਰੇ ਪਾਈਆਂ ਹੋਈਆਂ, ਇਹ ਡਾਇਮੰਡ ਦੀਆਂ।
ਹਾਂਜੀ ਹਾਂਜੀ, ਇਹ ਡਾਇਮੰਡ ਦੀਆਂ ਨੇ ਜੀ।
ਠੀਕ ਹੈ ਜੀ। ਇਹ ਤੋਂ ਬਾਅਦ ਆ ਆ ਗਿਆ ਮੇਨ ਜਿਹੜਾ ਬਾਈ ਦਾ ਸਭ ਤੋਂ ਪਹਿਲਾ ਜਿਹੜਾ ਹਨਾ, ਜਿੱਥੇ ਤੋਂ ਮਤਲਬ ਸਟਾਰਟਿੰਗ ਹੋਈ ਹੋਈ ਆ। ਇਹਦੇ ਵਿੱਚ ਵੀ ਬਹੁਤ ਜ਼ਿਆਦਾ ਚੇਂਜ ਕਹਿਦੀ ਆਪਾਂ ਨੂੰ ਨਾ, ਉਹ ਮਾਡਲ ਨਾਲੋਂ ਜਿਹੜਾ ਆਪਣੇ ਕੋਲ ਤਾਂ ਉਹਦੇ ਨਾਲੋਂ ਤਾਂ ਕਿਤੇ ਹੀ ਜ਼ਿਆਦਾ ਵੀ ਜਿਹੜੇ ਹਿਸਾਬ ਨਾਲ ਸਾਲ ਪੱਚੀ ਚੜ੍ਹਿਆ, ਇਹਦੇ ਵਿੱਚ ਵੀ ਮੈਂ ਕਹਿੰਦਾ ਘੱਟੋ ਘੱਟ ਵੀ ਪੈਂਤੀ ਚਾਲੀ ਬਦਲਾਅ ਹੋ ਗਏ ਹੋਣੇ ਬਾਈ।
ਬਹੁਤ ਹੋ ਗਏ ਜੀ, ਬਹੁਤ। ਹਾਂ, ਇਹਦੇ ਵਿੱਚ ਮੇਨ ਸਾਫਟਾਂ ਦਾ ਤਾਂ ਆਪਣੇ ਚੇਂਜ ਕਰਿਆ ਨਹੀਂ, ਕਿਉਂਕਿ ਆਪਣੀਆਂ ਮਸ਼ੀਨਾਂ ਸੇਲ ਬਹੁਤ ਹੋਈਆਂ ਹੋਈਆਂ ਨੇ, ਫਿਰ ਉਹਨਾਂ ਲਈ ਸਾਫਟ ਆਪਾਂ ਨੂੰ ਫੇਰ ਅਲੱਗ ਤੋਂ ਰੱਖਣੀਆਂ ਪੈਣੀਆਂ ਦੀਆਂ।
ਅੱਛਾ ਜੀ। ਅੱਛਾ ਮੰਨ ਲਓ ਪੁਰਾਣੇ ਮਾਡਲਾਂ ਵਾਸਤੇ ਵੀ ਰੱਖਿਆ ਵੀ ਸਿਸਟਮ ਵੀ ਉਹ ਨਾ ਹੋਵੇ।
ਹਾਂ, ਵੀ ਉਹ ਬਸ ਆਪਾਂ ਨੂੰ ਐ ਵੀ ਕੱਲ ਨੂੰ ਕਿਸੇ ਨੂੰ ਸਪੇਅਰ ਪਾਰਟ ਦੀ ਦਿੱਕਤ ਨਾ ਆ ਜੇ।
ਨਹੀਂ
ਤੇ ਹੋਰ ਇਹਦੇ ਵਿੱਚ ਸੁਧਾਰ ਬਹੁਤ ਹੋ ਗਏ, ਜਿਵੇਂ ਕੋਈ ਸਾਫਟ ਦੀ ਕੁਆਲਿਟੀ ਚੇਂਜ ਹੋ ਗਈ, ਸਾਈਜ਼ ਉਹੀ ਰਹਿ ਗਏ।
ਨਹੀਂ ਆਹ ਸਾਰੀਆਂ ਚੀਜ਼ਾਂ ਦੀ ਬਦਲ ਬਦਲਾਅ ਹੋ ਗਿਆ, ਜਿਵੇਂ ਆਹ ਮੁੱਛਾਂ ਹੋ ਗਈਆਂ ਨਾ।
ਹਾਂ ਹਾਂ, ਇਹ ਟੁੱਟਦੀਆਂ ਦੀਆਂ, ਇਹ ਸਾਫਟ ਦੀਆਂ ਬਣਨ ਲੱਗ ਗਈਆਂ, ਪਹਿਲਾਂ ਇਹ ਚੱਦਰ ਦੀਆਂ ਬਣਦੀਆਂ ਹੁੰਦੀਆਂ ਸੀਗੀਆਂ।
ਅੱਛਾ ਸ਼ਾਫਟ ਕੋ ਆਹ ਸ਼ਾਫਟ ਦੀ ਬਣਾਤੀ, ਬਹੁਤ ਮਜ਼ਬੂਤ ਹੋ ਗਿਆ ਕੰਮ।
ਇਹ ਸਾਫਟ ਆ। ਹਾਂਜੀ ਹਾਂ, ਤੇ ਆਹ ਕੋਈ ਟਾਂਡਾ ਇੱਥੇ ਗਿਰ ਜੇ ਤਾਂ ਆਹ ਰੁੜ ਕੇ ਅੰਦਰ ਟਾਂਡਾ ਵਗ ਜਾਂਦਾ,
ਜਿਵੇਂ ਆਹ ਗੋਲਾ ਜਿਹਾ ਲੱਗ ਗਿਆ ਸਾਈਡ ਤੇ। ਅੱਛਾ ਮੰਨ ਲਓ ਜੇ ਬਾਹਰ ਟਾਂਡਾ ਗਿਰਨ ਦੀ ਕੋਸ਼ਿਸ਼ ਕਰਦਾ ਇਹਦੇ ਨਾਲ।
ਤਾਂ ਰੁੜ ਕੇ ਅੰਦਰ ਵਗ ਜਾਂਦਾ ਆਪੀ ਜੀ।
ਹਾਂ ਨਹੀਂ ਸਿਸਟਮ ਇਹ ਵੀ ਵਧੀਆ ਲੱਗ ਗਿਆ ਜਗਾੜਾ।
ਹਾਂ, ਬਾਕੀ ਟੇਪਰ ਬਾਡੀ ਚ ਆ ਗਈ ਇਹ, ਪਹਿਲਾਂ ਚੌਰਸ ਬਾਡੀ ਚ ਦੀ ਸ਼ੇਪ ਬਦਲ ਗਈ ਇਹਦੀ ਸਾਰੀ ਜੀ।
ਨਹੀਂ ਉਹੀ ਕਹਿੰਦਾ ਮੈਂ, ਸਾਰੀ ਮਸ਼ੀਨ ਇਹ ਅਲੱਗ ਜੀ ਲੱਗਦੀ ਹੈ ਦੇਖਣ ਨੂੰ।
ਹਾਂ, ਟਾਇਰ ਇਹਦੇ ਚਾਸੀ ਨਾਲ ਆ ਗਏ ਜੀ।
ਅੱਛਾ, ਮੰਨ ਲਓ ਜਿਵੇਂ ਖੇਤ ਦੇ ਵਿੱਚ ਆਪਾਂ ਲਾਉਣੇ ਆ ਟਾਇਰ ਨੂੰ ਝੂਟਾ ਪੈਣ ਤੇ ਟਰੈਕਟਰ ਨੂੰ।
ਹਾਂ ਹਾਂਜੀ ਹਾਂਜੀ, ਤੇ ਹਾਈਡ੍ਰੋਲਿਕ ਟਾਇਰ ਨੇ, ਉੱਚਾ ਨੀਵਾਂ ਜਿਵੇਂ ਕਰਨਾ ਤਾਂ ਹਾਈਡ੍ਰੋਲਿਕ ਨਾਲ ਹੀ ਹੋਣਾ ਸਿਸਟਮ ਇਹਦਾ, ਅਲੱਗ ਤੋਂ ਹਾਈਡ੍ਰੋਲਿਕ ਨਾਲ ਹੀ ਲਾਉਣੇ ਆਪਾਂ।
ਅੱਛਾ, ਟਾਇਰ ਵੀ ਨਹੀਂ ਲਾਉਣੇ ਹੈਗੇ ਬੰਦੇ ਨੇ ਉਤਰ ਕੇ।
ਹਾਂ, ਉਹ ਵੀ ਹਾਈਡ੍ਰੋਲਿਕ ਹੀ ਨੇ ਜੀ, ਆ ਜੈਕ ਲੱਗਿਆ ਹੋਇਆ।
ਅੱਛਾ ਜੀ, ਆ ਜੈਕ ਲਾਤਾ। ਇਹ ਵੀ ਮੰਨ ਲਓ ਜੇ ਟਾਇਰ ਜੇ ਜੇ ਕਿਸੇ ਨੇ ਲਾਉਣੇ ਆ ਜਾਂ ਚੱਕਣੇ ਆ ਨਾ, ਕਈ ਖੇਤਾਂ 'ਚ ਐ ਹੁੰਦਾ ਵੀ ਨਹੀਂ ਯਾਰ ਇੱਥੇ ਲਾਉਣੇ ਨਹੀਂ, ਵੀ ਉੱਪਰ ਚੱਕ ਕੇ ਚਲਾਉਣੇ ਆ, ਤਾਂ ਇਹ ਵੀ ਸਾਰਾ ਆਟੋਮੈਟਿਕ ਸਿਸਟਮ ਹੀ ਕਰਤਾ।
ਹਾਂਜੀ ਹਾਂਜੀ
ਬਸ ਉੱਥੇ ਲੀਵਰ ਲੱਗਿਆ ਹੋਇਆ, ਲੀਵਰ ਤੋਂ ਹੀ ਆਪਣਾ ਹੇਠ ਉੱਪਰ ਕਰਨੇ ਆ।
ਹਾਂ
ਆਹ ਆਹ ਗੇਅਰ ਗੂਰ ਬਾਈ ਲਾਤਾ ਜਗਾੜ ਆ ਨਾ ਵਧੀਆ ਧੜਕੇ ਧੁੜਕੇ ਤੇ।
ਹਾਂਜੀ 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 ਹਾਂ, ਇਹ 'ਚ ਜਿਵੇਂ ਆ ਬੈਲਟ ਬੁਲਟ ਲਾ ਲਓ ਤੁਸੀਂ, ਦੰਦੇ ਵਾਲੀਆਂ ਬੈਲਟਾਂ ਪੈ ਗਈਆਂ ਜੀ, ਹੈਡਲ ਲੱਗ ਗਿਆ।
ਹਾਂ, ਇਹ ਬੈਲਟਾਂ ਵੀ ਦੰਦੇ ਵਾਲੀਆਂ ਪੈ ਗਈਆਂ ਹੁਣ ਨਾ। ਹਾਂ, ਉਹੀ ਨਹੀਂ ਬਾਈ ਕਹਿੰਦੇ ਵੀ ਕਮਲ ਦਾ ਨਾਂ ਉਹੀ ਨਹੀਂ ਚੱਲਿਆ ਹੈਗਾ ਅੱਜ, ਬੇਲਰ ਉਹੀ ਨਹੀਂ ਬਣਿਆ ਨਾਲ ਇਹਦੇ।
ਗੇਅਰ ਇਹਦੇ ਖਤਮ ਹੋ ਗਏ, ਜਿਹੜੇ ਅੱਗੇ ਵਾਲੇ ਇੱਥੇ ਗੇਅਰ ਗੂਰ ਹੁੰਦੇ ਸੀਗੇ ਉਹ ਸਾਰੇ ਖਤਮ ਹੋ ਗਏ ਇਹਦੇ 'ਚ ਗੇਅਰ।
ਅੱਛਾ, ਜਿਹੜੇ ਅੱਗੇ ਇੱਥੇ ਵਿੱਚ ਗੇਅਰ ਲਾਉਂਦੇ ਤੇ ਆਪਾਂ।
ਹਾਂ, ਇਹ 'ਚ ਬਸ ਇੱਕ ਮੇਨ ਹੈਡ ਰਹਿ ਗਿਆ, ਇੱਕ ਉਹ ਦੂਸਰਾ ਗੇਅਰ ਰਹਿ ਗਿਆ, ਦੋ ਗੇਅਰ ਰਹਿ ਗਏ।
ਅੱਛਾ, ਬਸ ਬੈਲਟਾਂ ਹੀ ਰਹਿ ਗਈਆਂ ਸਿੱਧੀਆਂ ਹੁਣ
ਹਾਂਜੀ ਹਾਂ, ਆਹ ਗਰੀਸ ਪੁਆਇੰਟ ਇਹਦੇ ਅਲੱਗ ਤੋਂ ਹੋ ਗਏ, ਜਿਵੇਂ ਗਰੀਸ ਮਾਰਨਾ ਸਾਰੇ ਇੱਕ ਥਾਵੇਂ ਹੋ ਗਏ, ਇਹ ਇੱਕ ਜਗ੍ਹਾ ਹੋ ਗਏ।
ਵੀ ਇੱਕ ਜਗ੍ਹਾ ਕਰਤਾ ਸਾਰਾ। ਹਾਂ, ਇਹ ਵੀ ਸਰ ਵਧੀਆ ਹੋ ਗਿਆ ਵੀ ਇੱਕ ਜਗ੍ਹਾ ਤੇ ਬੰਦਾ ਹਨਾ ਲਾ ਕੇ ਨਿੱਪਲ ਸਾਰੀ ਮਸ਼ੀਨ ਨੂੰ ਗਰੀਸ ਇੱਕ ਜਗ੍ਹਾ ਤੇ ਮੇਨ ਹੋ ਜਾਣਾ।
ਹਾਂਜੀ
ਨਹੀਂ, ਆਹ ਮਸ਼ੀਨ ਦੇ ਵਿੱਚ ਵੀ ਖਾਸਾ ਬਦਲਾਅ ਕਰਤਾ।
ਹਾਂਜੀ ਹਾਂ
ਜਿਵੇਂ ਵੀਰੇ ਪਹਿਲਾਂ ਟਰੈਕਟਰਾਂ ਦੇ ਹੁਣ ਆਪਾਂ ਅੱਗੇ ਕਹਿੰਦੇ ਹੁੰਦੇ ਜਾਂ ਨਵਾਂ ਨਵਾਂ ਇਹ ਸਿਸਟਮ ਚੱਲਿਆ ਮਸ਼ੀਨ, ਤਾਂ ਆਪਾਂ ਕਹਿੰਦੇ ਹੁੰਦੇ ਸੀ ਨੱਬੇ ਦਾ ਟਰੈਕਟਰ ਚਾਹੀਦਾ, ਸੌ ਦਾ ਚਾਹੀਦਾ ਐਚ ਪੀ, ਵੀ ਹੁਣ ਕਿੰਨੀ ਐਚ ਪੀ ਤੇ ਜਿਵੇਂ ਤੁਸੀਂ?
ਹਾਂਜੀ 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 ਉਹ ਪਚੱਤਰ ਦੇ ਪਚੱਤਰ ਦੇ ਚੱਲੂਗਾ ਜੀ ਹੁਣ। ਹੁਣ ਆਹ ਅਰਜਨ ਹੋਊਗਾ ਸੱਤ ਸੌ ਪਚਵੰਜਾ, ਪਚੱਤਰ ਹਾਰਸ ਪਾਵਰ ਆ।
ਅੱਛਾ, ਪਚੱਤਰ ਆ ਇਹ।
ਹਾਂ, ਕੋਈ ਦਿੱਕਤ ਨਹੀਂ ਇਹਨੂੰ,
ਇਹ ਅਰਜਨ ਦੇ ਹੀ ਨੋਵੋ ਤੇ ਜ਼ਿਆਦਾ ਲਾ ਰਹੇ ਹੋ ਤੁਸੀਂ ਹੈਂ?
ਅਰਜਨ ਉਹ ਵੀ ਜ਼ਿਆਦਾ ਚੱਲ ਰਿਹਾ ਜੀ ਅੱਜ ਸਮੇਂ ਇਹ ਇਹ ਤੇ।
ਅੱਛਾ, ਇਹਦੇ ਮੰਨ ਲਓ ਜ਼ਿਆਦਾ ਪ੍ਰੋਸੈਸ ਇਹਦੇ ਹੀ ਕਾਮਯਾਬ ਹੋਇਆ ਹੈ।
ਹਾਂਜੀ ਹਾਂਜੀ,
ਬਾਕੀ ਜਿਵੇਂ ਬਾਈ ਨੇ ਦੱਸਿਆ ਨਾ ਵੀ ਗੇਅਰ ਗੂਰ ਨਿਕਲ, ਜਿਹੜੇ ਗੇਅਰ ਨਿਕਲ ਗਏ ਨਾ ਇਹਦੇ ਵਿੱਚੋਂ।
ਗੇਅਰ ਨਿਕਲ ਕੇ ਦਸ ਹਾਰਸ ਪਾਵਰ ਦਾ ਫਰਕ ਪੈ ਗਿਆ ਜੀ ਉਹਦੇ ਨਾਲ।
ਅੱਛਾ,
ਦਸ ਹਾਰਸ ਪਾਵਰ ਮਸ਼ੀਨ ਰੈਲੀ ਹੋ ਗਈ ਪਹਿਲਾਂ ਨਾਲੋਂ।
ਵੀ ਗੇਅਰ ਘਮਾਉਣੇ ਔਖੇ ਲੱਗਦੇ ਆ ਟਰੈਕਟਰ ਨੂੰ ਹਨਾ।
ਗੇਅਰ ਘੁਮਾਉਣੇ ਔਖੇ ਸੀਗੇ, ਉਲਟ ਡਰਾਈਵ ਦੀ ਉਹਨਾਂ ਦੀ ਗੇਅਰਾਂ ਦੀ, ਹੁਣ ਇਹ ਡਾਇਰੈਕਟ ਹੋ ਗਿਆ।
ਹਾਂਜੀ ਹਾਂ, ਠੀਕ।
ਇਹਦਾ ਮੇਨ ਗੇਅਰ ਦੇ ਵਿੱਚ ਸਾਰਾ ਫਰਕ ਪੈ ਗਿਆ, ਗਰਾਰੀਆਂ ਦਾ ਚੱਕਰ ਉੱਥੋਂ ਸੈਟਿੰਗ ਹੋ ਗਈ।
ਨਹੀਂ, ਪੇਂਟ ਪੂੰਟ ਦੀ ਕੁਆਲਿਟੀ ਵਧੀਆ ਹੋਊਗੀ।
ਹਾਂਜੀ ਹਾਂਜੀ, ਆਹ ਬੈਲਟ ਨੰਬਰ ਜਿਵੇਂ ਅਗਲਾ ਪਹਿਲਾਂ ਸਾਨੂੰ ਫੋਨ ਕਰਕੇ ਪੁੱਛਦਾ ਭਾਈ ਬੈਲਟ ਨੰਬਰ ਕਿੰਨਾ, ਇਹਦੀ ਟੇਪ ਟੂਪ ਲਾ ਕੇ।
ਆ ਚਾਰਟ ਲਾਤਾ।
ਗੱਲ ਇਹ ਛੋਟੀ ਆ ਪਰ ਅਗਲੇ ਨੂੰ ਦਿੱਕਤ ਕੀ ਦੀ, ਮੌਕੇ ਤੇ ਫੋਨ ਕਰਨਾ ਪੈਂਦਾ ਸੀ।
ਨਹੀਂ ਵਧੀਆ, ਆ ਤਾਂ ਬਹੁਤ ਵਧੀਆ ਕਰਦਾ, ਬੈਲਟਾਂ ਦੇ ਨੰਬਰ ਵੀ ਉੱਤੇ ਹੀ ਲਾਤੇ ਹੁਣ।
ਹਾਂ,
ਹੁਣ ਅਗਲਾ ਕੀ ਹੈ ਮਾੜਾ ਜਿਹਾ ਪੜ੍ਹ ਕੇ ਜਦੇ ਆਪਣਾ।
ਇਹਦੇ ਵਿੱਚ ਇੱਕ ਹੋਰ ਤੀਗਾ, ਜਿਵੇਂ ਆਹ ਬੈਲਟਾਂ ਦੀ ਪ੍ਰੋਬਲਮ ਆਉਂਦੀ ਸੀ ਪਹਿਲਾਂ, ਇਹ ਅਗਲੇ ਨੂੰ ਸਾਡੇ ਲਵੇ ਆਉਣਾ ਪੈਂਦਾ ਸੀ ਜਦੋਂ ਟੁੱਟ ਜਾਂਦੀ ਸੀਗੀ।
ਅੱਛਾ ਜੀ।
ਹਰ ਇੱਕ ਮਸ਼ੀਨ ਦੇ ਵਿੱਚ ਇਹ ਬੈਲਟ ਪੈ ਰਹੀ ਹੈਗੀ, ਪਰ ਆਪਾਂ ਨੇ ਇਹ ਬੈਲਟ ਖਤਮ ਕਰਤੀ,
ਜੀ, ਇਹਦੀ ਜਗ੍ਹਾ ਕੀ ਲਾਈ ਹੁਣ?
ਇਹ ਮੇਨ ਆਮ ਬੈਲਟਾਂ ਹੋ ਗਈਆਂ ਜੀ, ਸਿੰਗਲ ਜਿੱਥੋਂ ਮਰਜ਼ੀ ਲੈ ਕੇ ਪਾ ਲੇ ਬੰਦਾ।
ਜਿਹੜੇ ਨਾਰਮਲ ਅੱਗੇ। ਠੀਕ ਵਾ, ਨੰਬਰ ਸੇਮ ਨੰਬਰ ਦੇਖ ਕੇ ਪਾ ਲਵੇ।
ਹਾਂ ਹਾਂਜੀ ਹਾਂਜੀ, ਇਹ
ਹਾਂ, ਅੱਗੇ ਨਹੀਂ ਇਹ ਇਹ ਆਹ ਡਰਮਾਂ ਜਿਹਾ ਨੂੰ ਪੈਂਦੀਆਂ ਹੈ ਨਾ।
ਡਰਮਾਂ ਜਿਹਾਂ ਨੂੰ ਪੈਂਦੀ ਆ, ਜਦੋਂ ਰਿਵਰਸ ਗੇਅਰ ਲਾਉਂਦਾ ਅਗਲਾ ਇਹ ਉਹਦੀ ਟੁੱਟ ਟੁੱਟ ਜਾਂਦੀ, ਉੱਪਰ ਨੀਚੇ ਹੋ ਜਾਂਦੀ ਆ।
ਹਾਂ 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 ਹਾਂ, ਸਹੀ ਗੱਲ ਆ।
ਇਹ ਬੈਲਟ ਹੀ ਖਤਮ ਕਰਤੀ ਆਪਾਂ ਨੇ।
ਨਹੀਂ, ਵਧੀਆ ਕਰਿਆ।
ਹਾਂਜੀ
ਬਾਕੀ ਮਸ਼ੀਨ ਦੇ ਵਿੱਚ ਨਾ ਬਹੁਤ ਸੁਧਾਰ ਕਹਿ ਦਈਏ ਆਪਾਂ ਚਾਹੇ, ਪਰ ਜਿਹੜਾ ਵਿੱਚ ਵਾਲਾ ਸਿਸਟਮ ਆ ਨਾ, ਇਹ ਨਹੀਂ ਹੈਗਾ ਵੀ ਬਾਈ ਨੇ ਮਾਡਲ ਨਵਾਂ ਬਣਾ ਲਿਆ, ਪੱਚੀ ਬਣਾ ਲਿਆ ਤਾਂ ਵੀਹ ਵਾਲੀਆਂ ਭੁੱਲ ਗਏ ਨਾ। ਵੀਹ ਵਾਲੀਆਂ ਵੀ ਯਾਦ ਰੱਖਦੇ ਹੋਏ ਨਾ ਜਿਹੜਾ ਵਿੱਚ ਵਾਲਾ ਸਮਾਨ ਆ A to Z ਇਹਦਾ, ਸ਼ਾਫਟਾਂ ਹਨਾ, ਪੁਲੀਆਂ, ਸਾਰਾ ਸਮਾਨ ਆ ਜਿਹੜਾ ਉਹ ਪੁਰਾਣੀ ਦੇ ਵਿੱਚ ਵੀ ਉਹੀ ਪਊਗਾ, ਇਹਦੇ ਵਿੱਚ ਵੀ ਉਹੀ ਆ। ਇਹ ਤੇਰੀ ਗੱਲ ਬਹੁਤ ਵਧੀਆ ਲੱਗੀ ਬਾਈ, ਜਿਹੜਾ ਤਾਂ ਪਹਿਲਾਂ ਵੀ ਆਪਾਂ ਕਈ ਵਾਰ
ਹਾਂ, ਉਹ ਸਾਫਟਾਂ ਦੇ ਬ੍ਰਾਂਡ ਉਹ ਹੋ ਗਏ, ਜਿਵੇਂ ਮਤਲਬ ਪਹਿਲਾਂ ਕੋਈ ਹੋਰ ਲੋਹਾ ਲੱਗਦਾ ਸੀ, ਉਹਦੇ ਵਿੱਚ ਬਹੁਤ ਸੁਧਾਰ ਹੋ ਗਿਆ।
ਨਹੀਂ, ਪਹਿਲਾਂ ਵੀ ਆਪਾਂ ਗੱਲਾਂ ਕਈ ਵਾਰ ਇਹ ਚੀਜ਼ਾਂ ਤੇ ਨਹੀਂ ਦੇਖੀਆਂ ਮੈਂ ਵੀ ਅੱਗੇ ਕੀ ਹੋਇਆ।
ਹਾਂਜੀ
ਤਾਂ ਇੱਥੇ ਉਹ ਲਾਇਆ ਤਾਂ ਆਪਾਂ ਨੇ ਟਾਪ ਲਿੰਕ ਲਾਈ ਤੀ ਤੇ ਸਾਰੀਆਂ ਮਸ਼ੀਨਾਂ ਦੇ ਘਰੇ ਘਰੇ ਜਾ ਕੇ ਲਾ ਕੇ ਆਇਆ ਤਾ ਉਹ, ਹਨਾ।
ਹਾਂਜੀ ਹਾਂਜੀ ਤਾਂ ਲਾ ਕੇ ਆਏ ਹਾਂ। ਹੁਣ ਪਿਛਲੀ ਵਾਰੀ ਆਪਣੀਆਂ ਮੈਨੂੰ ਲੱਗਦਾ ਵੀ ਅੱਸੀ ਮਸ਼ੀਨਾਂ ਪਲੱਸ ਵਗ ਗਈਆਂ ਪੰਜਾਬ ਪੰਜਾਬ ਦੀਆਂ।
ਅੱਛਾ ਜੀ, ਅੱਛਾ ਜੀ,
ਤੇ ਇਸ ਵਾਰ ਹੁਣ ਸਰਵਿਸ ਤੇ ਵੀ ਆਪਾਂ ਫੋਨ ਕਰਕੇ ਬੁਲਾਈਆਂ ਨੇ ਵੀ ਭਾਈ ਸਰਵਿਸ ਲੈ ਜਾਓ ਕਰਾ ਕੇ,
ਅੱਛਾ, ਆਪ ਫੋਨ ਲਾਇਆ ਵੀ।
ਆਪ ਫੋਨ ਲਾ ਕੇ। ਹਾਂ, ਸਾਰੀਆਂ ਮਸ਼ੀਨਾਂ ਆਪਾਂ ਸਰਵਿਸ ਕਰਕੇ ਦਿੱਤੀਆਂ ਨੇ ਜਿੰਨੀਆਂ ਪੁਰਾਣੀਆਂ ਪਹਿਲਾਂ ਇਹ ਦਿੱਤੀਆਂ ਹੋਈਆਂ ਨੇ। ਉਦੋਂ ਪਿਛਲੇ ਸੀਜ਼ਨ ਵੀ ਜਿਹੜੇ ਦਿੱਤੀਆਂ ਹੋਈਆਂ ਉਹਨਾਂ ਨੂੰ ਵੀ ਆਪਾਂ ਸਰਵਿਸ ਦੇਈ ਜਾਂਦੇ ਹੈਗੇ, ਵੀ ਸਰਵਿਸ ਦੀ ਕੋਈ ਦਿੱਕਤ ਨਹੀਂ।
ਅੱਛਾ, ਨਹੀਂ ਇਹ ਸਰਵਿਸ ਵਾਲੀ ਗੱਲ ਤਾਂ ਬਾਈ ਹੈ ਨਾ, ਮੈਂ ਤਾਂ ਚਲੋ ਵੀਡੀਓ ਦੇ ਵਿੱਚ ਤਾਂ ਮੈਂ ਕਹੂੰਗਾ, ਅਗਲਾ ਕਹੂਗਾ ਉਹ ਆ ਵੀ ਆਪਣੇ ਕੋਲੇ ਬਾਈ ਰਾਤ ਨੂੰ ਬਾਰਾਂ ਵਜੇ ਵੀ ਸੱਦਿਆ ਨਾ ਅਸੀਂ, ਇਹ ਮਸ਼ੀਨ ਦੇ ਵਿੱਚ ਦਿੱਕਤ ਆਈ ਆ ਤਾਂ ਸਾਡੇ ਕੋਲੇ ਬਾਰਾਂ ਵਜੇ ਵੀ ਪਹੁੰਚੇ। ਇਹ ਅੱਜ ਜਿਹੜੀਆਂ ਉਹ ਮਸ਼ੀਨ ਖੜੀ ਆ ਤਾਂ ਆਹ ਮਸ਼ੀਨ ਖੜੀ ਆ ਹਨਾ, ਇਹਦੀ ਮਿਹਨਤ ਸਦਕਾ ਖੜੀ ਆ। ਇਹ
ਦੋ ਸੌ ਮਸ਼ੀਨ ਆਪਣੀ ਮਹਾਰਾਸ਼ਟਰ ਚਲੀ ਗਈ ਜੀ ਪੰਜਾਬ ਦੇ ਸੀਜ਼ਨ ਤੋਂ ਬਾਅਦ, ਹਜੇ ਵੀ ਆਈ ਜਾਂਦੇ ਨੇ। ਹੁਣ ਗੱਡੀਆਂ ਲੋਡ ਕਰਨੀਆਂ ਨੇ ਤੇ ਮਹਾਰਾਸ਼ਟਰ।
ਦੋ ਸੌ ਮਸ਼ੀਨ ਆ ਮਹਾਰਾਸ਼ਟਰ ਦੇ ਵਿੱਚ ਕਿ ਵੀ ਬ੍ਰੇਕ ਉਧਰ ਵੀਰੇ।
ਹਾਂ, ਪੰਜਾਬ ਦੇ ਸੀਜ਼ਨ ਤੋਂ ਲੈ ਕੇ ਪੰਜਾਬ ਦਾ ਸੀਜ਼ਨ ਖਤਮ ਹੋ ਗਿਆ ਤੇ ਉਧਰ ਮਹਾਰਾਸ਼ਟਰ ਚੱਲ ਪਿਆ ਸੀਗਾ, ਹੁਣ ਤੱਕ ਮਸ਼ੀਨਾਂ ਜਾਈ ਜਾ ਰਹੀਆਂ ਨੇ।
ਅੱਛਾ ਜੀ, ਜੀ ਮੈਂ ਦੇਖ ਮੈਂ ਦੇਖੀਆਂ ਤੁਹਾਡੀਆਂ ਵੀਡੀਓ ਦੇਖੀਆਂ, ਉਧਰ ਸ਼ੈੱਡ ਦੇ ਵਿੱਚ ਕੰਮ ਕਰਦੇ ਹੋ ਤੁਸੀਂ ਇੱਕ ਜਗ੍ਹਾ।
ਹਾਂ ਸੈੱਟ, ਹਾਂ ਉਧਰ ਸਿਸਟਮ ਸਾਰਾ ਬਣਾਇਆ ਹੋਇਆ ਆਪਣਾ ਛੋਟਾ ਭਾਈ ਉਧਰ ਹੀ ਰਹਿੰਦਾ, ਉਧਰ ਵੀ ਆਪਾਂ ਸਰਵਿਸ ਇੱਕ ਨੰਬਰ ਰੱਖੀ ਹੋਈ ਆ।
ਨਹੀਂ ਵਧੀਆ ਵੀਰੇ, ਅੱਜ ਕੱਲ੍ਹ ਸਿਸਟਮ ਹੈ ਸਰਵਿਸ ਨਾਲ ਆ ਸਾਰਾ।
ਹਾਂ ਹਾਂ,
ਫੇਰ ਬਾਈ ਜਿਵੇਂ ਉੱਥੇ ਮਹਾਰਾਸ਼ਟਰ ਮਸ਼ੀਨਾਂ ਲੈ ਜਾਂਦੇ ਹੋ, ਇਹ ਵੀ ਇੱਥੇ ਤੇ ਫਿਟਿੰਗ ਕਰਕੇ ਲੈ ਜਾਂਦੇ ਹੋ ਟਰੈਕਟਰ ਕਿ ਉੱਥੇ ਹੀ ਜਾ ਕੇ ਕਰਦੇ ਹੋ ਫਿਰ?
ਮਸ਼ੀਨ ਇੱਥੋਂ ਕੰਪਲੀਟ ਹੋ ਕੇ ਵਗ ਜਾਂਦੀ ਹੈ ਜੀ।
ਅੱਛਾ ਜੀ,
ਜਿਹੜੀ ਟੋਕਰੀ ਦੀ ਫਿਟਿੰਗ ਆ ਇਹ ਉਧਰ ਆਪਣੇ ਮੁੰਡੇ ਨੇਗੇ ਉਹ ਕਰਦੇ ਨੇ ਜੀ।
ਅੱਛਾ, ਮੰਨ ਲਓ ਵੀ ਬੰਦੇ ਉੱਧਰ ਆਪਣੀ ਟੀਮ ਬੈਠੇ ਵੀ
ਉਹ ਹਾਂ, ਉਧਰ ਆਪਣਾ ਛੋਟਾ ਭਾਈ ਹੈਗਾ, ਬਾਕੀ ਨਾਲ ਉਹਦੇ ਹੋਰ ਟੀਮ ਹੈਗੀ।
ਵੀ ਜਾ ਕੇ ਟਰੈਕਟਰ ਦੇ ਅਗਲੇ ਦੇ ਫਿੱਟ ਕਰ ਦੇਣਾ।
ਹਾਂ, ਕਰਨਾਟਕਾ, ਮਹਾਰਾਸ਼ਟਰ, ਮਤਲਬ ਸਾਰੇ ਉਧਰ ਆਪਣੇ ਹਰਿਆਣਾ, ਯੂਪੀ ਲਾ ਲਓ ਵੀ ਸਾਰੇ ਕਿਤੇ ਮਸ਼ੀਨਾਂ ਆਪਣੀਆਂ ਜਾ ਰਹੀਆਂ ਨੇਗੀਆਂ, ਫਿਟਿੰਗ ਉੱਥੇ ਜਾ ਕੇ ਕਰਦੇ ਆਪਾਂ।
ਠੀਕ ਠੀਕ ਹੈ ਜੀ।
ਹਾਂਜੀ ਹਾਂਜੀ,
ਨਹੀਂ ਬਾਈ ਸਰਵਿਸ ਦੇ ਮਾਮਲੇ ਦੇ ਵਿੱਚ ਤਾਂ ਆਪਾਂ ਦੇਖੀਏ ਨਾ ਵੀ ਕਮਲ ਦੀ ਮਸ਼ੀਨ ਆ ਜਿਹੜੀ, ਚਾਹੇ ਕੋਈ ਜਿੱਦਾਂ ਦਾ ਮਰਜ਼ੀ ਕਮੈਂਟ ਕਰੇ, ਆਪਾਂ ਸਰਵਿਸ ਦੇ ਪੱਖ ਤੇ ਨਾ ਬਾਈ ਦੇ ਨਾਲ ਆ ਵੀ ਇਹਦੇ ਕਦੇ ਵਿਚਾਰੇ ਨੇ ਸਾਨੂੰ ਇਹ ਨਹੀਂ ਜਵਾਬ ਦਿੱਤਾ। ਨਾਲੇ ਗਾਰੰਟੀ ਤੋਂ ਬਾਹਰ ਮਸ਼ੀਨ ਹੋਈ ਹੋਈ ਵੀ ਹੈ ਨਾ, ਸਾਡੇ ਕਦੇ ਵੀ ਕੋਈ ਦਿੱਕਤ ਆਈ ਆ ਤਾਂ ਕਿਸੇ ਵੀ ਉਹਦੀ ਚੀਜ਼ ਦੀ ਦਿੱਕਤ ਨਹੀਂ ਆਉਣ ਦਿੱਤੀ, ਅੱਧੀ ਰਾਤੀ ਵੀ ਲੈ ਕੇ ਪਹੁੰਚੇ ਬਾਈ। ਸਾਡੇ ਕੋਲੇ ਆਉਂਦਾ ਸੀਗਾ, ਹੋਰ ਵੀ ਸਾਰਿਆਂ ਨੂੰ ਇੱਕਣੇ ਆ।
ਸਾਰਿਆਂ ਕਿਤੇ ਜੀ, ਜਿਹੜੇ ਤੁਹਾਡੇ ਤੋਂ ਪਿਛਲੀ ਵਾਰ ਪਹਿਲਾਂ ਮਸ਼ੀਨਾਂ ਦਿੱਤੀਆਂ ਹੋਈਆਂ ਨੇ ਆਪਾਂ ਉਹਨਾਂ ਨੂੰ ਵੀ ਸਰਵਿਸ ਦੇਈ ਜਾਂਦੇ ਹੈਗੇ।
ਅੱਛਾ, ਨਹੀਂ ਵਧੀਆ ਗੱਲ ਆ ਵੀਰੇ, ਇਹ ਇਹ ਚੀਜ਼ ਬਰਕਰਾਰ ਰੱਖੀ ਬਸ।
ਹਾਂਜੀ ਹਾਂਜੀ,
ਕਿਉਂ ਸਾਨੂੰ ਵੀ ਅਗਲਾ ਪਤਾ ਕਹਿ ਦਿੰਦਾ, ਅਗਲਾ ਕਹਿੰਦਾ ਯਾਰ ਬਾਈ ਤੁਸੀਂ ਉਹ ਫਲਾਣੇ ਬੰਦੇ ਦੀ ਵੀਡੀਓ ਕਰਕੇ ਆਏ ਆ ਯਾਰ, ਉੱਥੇ ਤਾਂ ਮਜੋਦੀ ਤਾਂ ਮਸ਼ੀਨ ਹੀ ਨਹੀਂ ਚੱਲਦੀ ਨਾ ਉਹ ਆਉਨੇ ਆ।
ਹਾਂ, ਸਰਵਿਸ ਦੇ ਸਿਰ ਤੇ ਕੰਮ ਆ ਜੀ। ਹਾਂਜੀ ਹਾਂਜੀ
ਪਰ ਆਹ ਤੇਰੀ ਗੱਲ ਚੰਗੀ ਲੱਗੀ ਵੀ ਜਿਹੜੀ ਨਵੀਂ ਮਾਡਲ ਦੇ ਲੱਖ ਕਰਤੀ, ਪਰ ਪੁਰਾਣੀ ਮਾਡਲ ਨੂੰ ਵੀ ਚੇਤੇ ਰੱਖਿਆ ਹਨਾ।
ਹਾਂਜੀ, ਹਾਂ ਹਾਂਜੀ, ਹਾਂ।
ਹਾਂ
ਕੱਲ੍ਹ ਨੂੰ ਉਹਨਾਂ ਨੂੰ ਵੀ ਕੋਈ ਦਿੱਕਤ ਨਾ ਆਵੇ, ਹਰ ਟਾਈਮ ਇਹ ਗੱਲ ਰਹਿੰਦੀ ਹੈ ਸਾਨੂੰ ਵੀ ਅੱਜ ਇਹਨੂੰ ਚੇਂਜ ਤਾਂ ਕਰ ਦਾਂਗੇ, ਕੁਛ ਮਰਜ਼ੀ ਕਰ ਲਓ, ਨਵਾਂ ਬਣਾ ਬਣਾ ਆਪਾਂ ਸਿੱਟੀ ਜਾਵਾਂਗੇ, ਜਿਹੜੇ ਪਿਛਲੇ ਮਸ਼ੀਨਾਂ ਗਈਆਂ ਨੇ ਉਹ ਸਮਾਨ ਕਿੱਥੋਂ ਲੈਣਗੇ,
ਹਾਂ ਜੀ ਹਾਂ, ਉਹਨਾਂ ਦੇ ਵਿੱਚ ਹਾਂ ਉਹਨਾਂ ਦੇ ਕਿੱਥੇ ਦੇ ਮਿਲਣਗੇ, ਮਿਲਣ ਇਹ ਮਿਲਣਾ ਤੁਹਾਡੇ ਕੋਲੋਂ ਹੀ ਆ।
ਸਾਡੇ ਕੋਲ ਨਹੀਂ ਮਿਲਣਾ। ਹਾਂ,
ਹਾਂ ਬਾਕੀ ਬਾਈ ਜਿਵੇਂ ਹੁਣ ਆਪਣੇ ਇੱਧਰ ਜਿਵੇਂ ਅਰਜਨ ਨੋਵੋ ਇਹ ਤੇ ਲਾਇਆ ਹੋਇਆ ਹੁਣ ਵੀ ਬੜੇ ਟਰੈਕਟਰ ਪੰਜ ਸੌ ਪਚਵੰਜਾ ਤੇ ਸੱਤ ਸੌ ਪਚਵੰਜਾ ਤੇ ਸੌਰੀ, ਜਿਹੜੇ ਹੁਣ ਇੱਧਰ ਕਰਨਾਟਕਾ ਐਮਪੀ ਯੂਪੀ ਦੇ ਵਿੱਚ ਉਹ ਕਿੰਨੇ ਹਾਰਸ ਪਾਵਰ ਟਰੈਕਟਰ ਤੇ ਲਾ ਦਿੰਦੇ ਆ ਫਿਰ?
ਸੱਤ ਸੌ ਪਚਵੰਜਾ ਤੇ। ਹਾਂਜੀ, ਉਧਰ ਤਾਂ ਆਪਾਂ ਛੇ ਸੌ ਪੰਜ ਤੇ ਅਰਜਨ ਨੋਵੋ ਤੇ ਤਿੰਨ ਖੁੱਡਾਂ ਵਾਲੀ ਚਲਾਈ ਜਾਂਦੇ ਜੀ।
ਉੱਥੇ ਵੀ ਆਪਣੇ ਮਸ਼ੀਨ ਨਾਲ ਫਰਕ ਆ, ਛੋਟੀ ਚੱਲਦੀ ਆ ਉੱਥੇ?
ਨਾ ਮਸ਼ੀਨ, ਹਾਂ ਉਧਰ ਛੇ ਫੁੱਟੀ ਮਸ਼ੀਨ ਚੱਲਦੀ ਹੈ ਜੀ। ਇਹ ਤੋਂ ਇਹ ਮਤਲਬ ਚਾਰ ਰੋ ਵਾਲੀ ਆ, ਉਹ ਤਿੰਨ ਰੋ ਵਾਲੀ ਚੱਲਦੀ ਹੈ ਉਧਰ।
ਅੱਛਾ, ਉਧਰ ਛੇ। ਅੱਛਾ, ਮੰਨ ਲਓ ਆਪਣੇ ਇਹ ਚਾਰ ਰੋਲ, ਚਾਰ ਦੋ ਬੈੱਡ ਕਲੀਅਰ ਕਰਦੀ ਆ, ਉਹ ਡੇਢ ਕਰਦੀ ਆ।
ਦੋ, ਹਾਂ ਉਹ ਡੇਢ ਕਰਦੀ ਹੈ ਜੀ। ਹਾਂ
ਉਹਨਾਂ ਦੇ ਬੈੱਡਾਂ ਦਾ ਫਰਕ ਹੋਣਾ ਬਿਜਾਈ ਦਾ।
ਨਹੀਂ ਬਜਾਈ ਐਵੇਂ ਹੀ ਆ, ਕਿਤੇ ਕਿਤੇ ਹੈ, ਕਿਤੇ ਮੰਨ ਕੇ ਚੱਲੋ ਫੁੱਟ ਦੇ ਵੀ ਹੈਗੀ ਆ, ਫੁੱਟ ਦੇ ਵਿੱਚ ਪੰਜ ਲਾਈਨਾਂ ਆ ਜਾਂਦੀਆਂ ਨੇ ਛੇ ਫੁੱਟੀ ਦੇ ਵਿੱਚ, ਤਾਂ ਛੇ ਸੌ ਪੰਜ ਅਰਜਨ ਉਹ ਜ਼ਿਆਦਾ ਨੇ ਉਧਰ, ਕੋਈ ਪਰਵਾਹ ਹੀ ਨਹੀਂ ਹੈਗੀ, ਐਨ ਪੂਰਾ ਵਧੀਆ ਚੱਲਦਾ ਜੀ ਫੋਰ ਵੀਲ ਤੋਂ ਬਿਨਾਂ।
ਅੱਛਾ ਜੀ, ਠੀਕ ਹੈ ਜੀ। ਯਾਨੀ ਫੋ ਫੋਰ ਵੀਲ ਤੇ ਬਿਨਾਂ ਹੀ ਚਲਾਈ ਜਾਂਦੇ ਆ ਉਹ।
ਹਾਂ ਹਾਂਜੀ ਹਾਂਜੀ।
ਅੱਛਾ, ਇਹਦਾ ਆਪਣਾ ਹੀ ਕਰੇਜ ਆ ਚਲੋ ਫੋਰ ਵੀਲ ਦਾ।
ਉਧਰ ਇਹਦਾ ਆਪਣੇ ਟਰੈਕਟਰ ਵੱਡੇ ਨੇ ਸ਼ੁਰੂ ਤੋਂ, ਉਧਰ ਤਾਂ ਟਰੈਕਟਰ ਹੀ ਪਹਿਲਾਂ ਪੈਂਤੀ ਚਾਲੀ ਹਾਰਸ ਪਾਵਰ ਇੱਥੇ ਤੱਕ ਸੀਗੇ, ਛੇ ਸੌ ਪੰਜ ਵੀ ਉਹ ਐਂ ਕਹਿੰਦੇ ਨੇ ਵੀ ਬਹੁਤ ਵੱਡਾ ਟਰੈਕਟਰ ਹੈਗਾ।
ਅੱਛਾ ਜੀ, ਫਿਰ ਘੱਟ ਵਾਲੀ ਤੇ ਲਾਇਆ ਹੋਣਾ ਕਿਸੇ ਤੇ।
ਕੱਟ ਵਾਲੀ ਤੇ ਪੰਜਾਹ ਹਾਰਸ ਪਾਵਰ ਤੇ ਬਹੁਤ ਤੇ ਲਾਇਆ ਆਪਾਂ ਨੇ, ਛੇ ਸੌ ਪੰਜ ਛੋਟੇ 'ਚ ਹੀ ਆ ਗਿਆ ਤਕਰੀਬਨ,
ਦੋ ਸੌ ਮਸ਼ੀਨ ਆ ਆਪਣੀ ਉਧਰ ਚੱਲ ਗਈ।
ਉਧਰ ਚੱਲ ਗਈ। ਹਾਂ ਹੁਣ ਵੀ ਆ ਜਾ ਰਹੀਆਂ ਨੇ, ਹੁਣ ਗੱਡੀ ਆ ਰਹੀ ਹੈ, ਬਸ ਲੋਡ ਕਰਨ ਵਾਲੀ ਆਪਾਂ।
ਚਲੋ ਮੁਬਾਰਕਾਂ ਭਾਈ ਤੁਹਾਨੂੰ ਬਹੁਤ। ਠੀਕ ਹੈ ਠੀਕ ਹੈ, ਆਹ ਮਸ਼ੀਨਾਂ ਜਾਣੀਆਂ ਉਧਰ ਨੂੰ ਜਾਣੀ ਹੈ।
ਤੇ ਹਾਂ ਆਹ ਸਾਰੀਆਂ ਮਹਾਰਾਸ਼ਟਰ ਵਾਸਤੇ ਤਿਆਰ ਖੜੀਆਂ ਨੇ ਇਹ।
ਅੱਛਾ, ਆਹ ਸਾਰੀਆਂ ਮਹਾਰਾਸ਼ਟਰ ਵਾਲੀਆਂ ਹੀ ਆ।
ਹਾਂਜੀ ਹਾਂਜੀ।
ਇਹ ਬਾਈ ਜਿਹੜਾ ਰੰਗ ਆ ਇਹਦਾ ਸੰਤਰੀ, ਇਹਦਾ ਪੀਲਾ, ਉਹਦਾ ਹਰਾ।
ਇਹ ਆਪਣੇ ਪੰਜਾਬ ਦੀ ਹੈ ਜੀ, ਇਹਦਾ ਪੰਜਾਬ 'ਚ ਇਹ ਰੰਗ ਦਿੰਦੇ ਆਪਾਂ।
ਅੱਛਾ, ਪੰਜਾਬ ਦੇ ਵਿੱਚ ਆਪਾਂ ਆਹ ਰੰਗ ਦਿੰਨੇ ਆ।
ਹਾਂਜੀ ਹਾਂ
ਪੰਜਾਬ ਦੇ ਵਿੱਚ ਬਾਈ ਦਾ ਆਹ ਮਾਰਕ ਆ, ਸਟicker ਭਾਵੇਂ ਉੱਤੇ ਹੋਵੇ ਨਾ ਹੋਵੇ।
ਹਾਂ।
ਸੰਤਰੀ ਇਹ ਪੀਲੇ ਵਾਲੀ ਕਿੱਥੇ ਦੀ ਆ?
ਇਹ ਇਹ ਮਹਾਰਾਸ਼ਟਰ ਜਾਊ ਜੀ।
ਅੱਛਾ, ਇਹ ਪੀਲੇ ਰੰਗ ਵਾਲੀ ਮਹਾਰਾਸ਼ਟਰ ਜਾਂਦੀ ਆ, ਖੱਟੇ ਜਿਹੇ ਰੰਗ ਵਾਲੀ ਮੰਨ ਲਓ ਇਹ ਮਹਾਰਾਸ਼ਟਰ ਜਾਊਗੀ।
ਹਾਂਜੀ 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 ਹਾਂ।
ਇਹ ਜਿਹੜੀ ਹਰੇ ਵਾਲੀ ਆ,
ਇਹ ਮਹਾਰਾਸ਼ਟਰ ਜਾਂਦੀ ਆ, ਪੀਲੀ ਵੀ ਹਰ- ਮਹਾਰਾਸ਼ਟਰ ਜਾਂਦੀ ਹੈ ਜੀ।
ਇਹਨਾਂ ਦਾ ਕੀ ਚੱਕਰ ਆ ਬਾਈ? ਇਹਦੇ ਮਹਾਰਾਸ਼ਟਰ ਦੇ ਵਿੱਚ ਤਿੰਨ ਰੰਗ।
ਉਧਰ ਜੌਂਡੀਅਰ ਦੇ ਵੀ ਫੈਨ ਨੇ ਜੀ, ਫਿਰ ਜੌਂਡੀਅਰ ਤੇ ਅਗਲਾ ਕਹਿੰਦਾ ਯਾਰ ਗ੍ਰੀਨ ਚਾਹੀਦੀ ਆ ਮੈਂ,
ਅੱਛਾ, ਟਰੈਕ ਜਿਹੜੇ ਜੌਂਡੀਅਰ ਟਰੈਕਟਰ ਨਾਲ ਲਾਉਣੀ ਹੋਵੇ ਹਰੀ ਲਾਉਣੀ ਆ।
ਉਹ ਹਰੀ ਲਾਉਣੀ ਆ। ਹਾਂਜੀ ਹਾਂਜੀ।
ਠੀਕ ਆ ਠੀਕ ਆ। ਇਹ ਇਹ ਛੋਟੀ ਆ ਨਾ।
ਇਹ ਛੋਟੀ ਹੈ ਜੀ, ਇਹ ਦੋ ਖੁੱਡਾਂ ਵਾਲੀ ਆ।
ਹਾਂ, ਇਹ ਆਪਣੇ ਪੰਜਾਬ ਦੇ ਵਿੱਚ ਵੀ ਹੈ ਨਾ, ਕੋਈ ਆਪਣਾ ਭਰਾ ਕੋਈ ਸੋਚੇ ਇਹ ਨਾ ਸੋਚੇ ਹੈ ਨਾ ਵੀ ਯਾਰ ਵੱਡਾ ਟਰੈਕਟਰ ਲੈਣਾ ਪਊਗਾ।
ਹਾਂ
ਇਹ ਦੋ ਰੋਲ ਜਾਂਦੀ ਆ ਬਾਈ, ਇੱਕ ਵੱਡ ਕਲੀਅਰ ਕਰਦੀ ਆ ਇਹ
ਇਹ ਦੋ ਰੋਲ ਜਾਂਦੀ ਆ। ਹਾਂਜੀ ਹਾਂ ਹਾਂਜੀ ਹਾਂ, ਇੱਕ ਕਰਦੀ ਹੈ ਜੀ।
ਵੀ ਜਿੰਨੇ ਮਰਜ਼ੀ। ਉਹ ਪੰਜਾਹ ਦੇ ਟਰੈਕਟਰ ਤੇ ਵੀ ਚੱਲ ਜਾਂਦੀ ਆ ਨਾ ਆਪਣੀ ਉਹ ਦੋ ਵਾਲੀ।
ਹਾਂ ਉਹ ਪੰਜਾਹ ਤੇ ਹੀ ਚੱਲ ਜਾਂਦੀ ਆ, ਦੋ ਵਾਲੀ। ਹਾਂਜੀ ਹਾਂਜੀ।
ਉਹ ਪੰਜਾਹ ਵਾਲਾ ਟਰੈਕਟਰ ਵਾਲਾ ਵੀ ਬਾਈ ਆਪਣਾ ਹਨਾ ਬਾਈ ਕਮਲ ਦੀ ਮਸ਼ੀਨ ਪਾ ਕੇ ਜਿਹੜੀ ਚਾਰ ਦਾ ਕੰਮ ਚਲਾ ਸਕਦਾ।
ਜਿਵੇਂ ਅੱਠ ਸੌ ਪਚਵੰਜਾ ਹੋ ਗਿਆ
ਐ ਨਹੀਂ ਹੈਗਾ ਵੀ ਹਨਾ ਛੋਟੇ ਟਰੈਕਟਰ ਵਾਲੇ ਦਾ ਸੁਪਨਾ ਵੀ ਅਧੂਰਾ ਰਹਿ ਜਾਊਗਾ, ਉਹ ਵੀ ਹੁਣ ਪੂਰਾ ਹੋਊਗਾ। ਇਹ ਵੀ ਮਹਾਰਾਸ਼ਟਰ ਜਾਣੀ ਆ।
ਇਹ, ਹਾਂ ਇਹ ਛੇ ਫੁੱਟੀ, ਇਹ ਮਹਾਰਾਸ਼ਟਰ ਜਾਣੀ ਹੈ ਜੀ।
ਠੀਕ ਹੈ ਜੀ।
ਹਾਂਜੀ।